ਉਦੋਂ ਪੁਲਿਸ ਨੇ ਪਿੱਛਾ ਕੀਤਾ ਔਰ ਪਿੱਛਾ ਕਰਦਿਆਂ ਦੌਰਾਨ ਬਦਮਾਸ਼ਾਂ ਨੇ ਪੁਲਿਸ ਦੇ ਉੱਪਰ ਗੋਲੀਆਂ ਚਲਾ ਦਿੱਤੀਆਂ, ਪੁਲਿਸ ਦੇ ਉੱਪਰ ਫਾਇਰਿੰਗ ਕਰਨੀ ਸ਼ੁਰੂ ਕਰ ਦਿੱਤੀ, ਜਿਸ ਦੇ ਵਿੱਚ ਤੁਹਾਨੂੰ ਦੱਸ ਦਈਏ ਕਿ ਪੰਜਾਬ ਪੁਲਿਸ ਦੀ ਇੱਕ ਗੱਡੀ ਤੇ ਫਾਇਰ ਲੱਗੇ ਨੇ। ਹਾਲਾਂਕਿ ਜਾਨੀ ਨੁਕਸਾਨ ਤੋਂ ਬਚਾ ਰਿਹਾ, ਪਰ ਪੰਜਾਬ ਪੁਲਿਸ ਦੀ ਗੱਡੀ ਦੇ ਉੱਪਰ ਫਾਇਰ ਲੱਗਦੇ ਨੇ, ਜਿਸ ਤੋਂ ਬਾਅਦ ਪੰਜਾਬ ਪੁਲਿਸ ਨੇ ਜਵਾਬੀ ਕਾਰਵਾਈ ਕੀਤੀ। ਡਿਫੈਂਸ ਦੇ ਵਿੱਚ ਉਹਨਾਂ ਨੇ ਹਮਲਾ ਕੀਤਾ ਤਾਂ ਜਿਹੜਾ ਇੱਕ ਬਦਮਾਸ਼ ਸੀਗਾ ਉਹਦੇ ਪੈਰ ਦੇ ਵਿੱਚ ਗੋਲੀ ਲੱਗੀ ਹੈ, ਜਿਸ ਕਾਰਨ ਉਹ ਜ਼ਖਮੀ ਹੋ ਜਾਂਦਾ ਹੈ, ਜਿਸ ਤੋਂ ਬਾਅਦ ਉਸ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ। ਤਾਂ ਮੌਕੇ ਤੇ ਐਸਐਸਪੀ ਮੌਜੂਦ ਰਹੇ, ਉਹਨਾਂ ਦੇ ਵੱਲੋਂ ਜਾਣਕਾਰੀ ਦਿੱਤੀ ਗਈ ਕਿ ਇਹ ਉਹੀ ਅਕਿਊਜ਼ ਸੀ ਜਿਨ੍ਹਾਂ ਨੇ ਪਹਿਲਾਂ ਲੁਧਿਆਣਾ ਦੇ ਵਿੱਚ ਇੱਕ ਜਿਊਲਰੀ ਸ਼ਾਪ ਦੇ ਉੱਪਰ ਗੋਲੀਆਂ ਚਲਾਈਆਂ ਸੀਗੀਆਂ। ਦੋ ਜਣੇ ਸੀਗੇ, ਇੱਕ ਅਜੇ ਵੀ ਵਾਂਟਡ ਹੈ, ਉਹ ਇਸ ਵੇਲੇ ਨਾਲ ਮੌਜੂਦ ਨਹੀਂ ਸੀਗਾ ਔਰ ਜਿਹੜੀ ਉਦੋਂ ਜਿਊਲਰੀ ਸ਼ਾਪ ਤੇ ਫਾਇਰਿੰਗ ਕਰਨ ਸਮੇਂ ਬਾਈਕ ਵਰਤੀ ਗਈ, ਉਸੇ ਬਾਈਕ ਤੇ ਸਵਾਰ ਹੋ ਕੇ ਇਹ ਬਦਮਾਸ਼ ਜਿਹੜਾ ਉਹ ਘੁੰਮ ਰਿਹਾ ਸੀ ਔਰ ਪੁਲਿਸ ਨੇ ਜਦੋਂ ਇਸ ਨੂੰ ਰੋਕਿਆ ਤਾਂ ਪੁਲਿਸ ਦੇ ਉੱਪਰ ਆਪਣੇ ਜਿਹੜੇ ਵੈਪਨ ਦੇ ਨਾਲ ਉਸਨੇ 32 ਬੋਰ ਪਿਸਟਲ ਦੇ ਨਾਲ ਗੋਲੀਆਂ ਚਲਾਉਣੀਆਂ ਪੁਲਿਸ ਦੇ ਉੱਪਰ ਸ਼ੁਰੂ ਕਰ ਦਿੱਤੀਆਂ ਤੇ ਇੱਕ ਫਾਇਰ ਪੁਲਿਸ ਦੀ ਗੱਡੀ ਤੇ ਵੀ ਜਾ ਲੱਗਦਾ ਹੈ। ਫਿਰ ਜਦੋਂ ਜਵਾਬੀ ਕਾਰਵਾਈ ਦੇ ਵਿੱਚ ਪੁਲਿਸ ਨੇ ਫਾਇਰਿੰਗ ਕੀਤੀ ਤਾਂ ਬਦਮਾਸ਼ ਦੇ ਪੈਰ ਦੇ ਵਿੱਚ ਦੱਸਿਆ ਜਾ ਰਿਹਾ ਕਿ ਗੋਲੀ ਲੱਗਦੀ ਹੈ, ਜਿਸ ਤੋਂ ਬਾਅਦ ਉਸ ਨੂੰ ਦਾਖਲ ਕਰਵਾਇਆ ਗਿਆ। ਇਹ ਮੇਨ ਬਦਮਾਸ਼ ਜਿਹੜਾ ਜੀਰੇ ਦਾ, ਫਿਰੋਜ਼ਪੁਰ ਜੀਰੇ ਦਾ ਰਹਿਣ ਵਾਲਾ ਦੱਸਿਆ ਜਾ ਰਿਹਾ ਹੈ, ਜਿਸ ਦੇ ਉੱਪਰ ਇਹ ਵੀ ਹੁਣ ਸ਼ੁਰੂਆਤੀ ਜਾਂਚ ਦੇ ਵਿੱਚ ਆਇਆ ਕਿ ਪਹਿਲਾਂ ਤੋਂ ਵੀ ਕਈ ਮੁਕੱਦਮੇ ਦਰਜ ਸੀ, ਪਰ ਹੁਣ ਇਸ ਦੀ ਜਾਂਚ ਕੀਤੀ ਜਾਏਗੀ ਕਿ ਕਿਸੇ ਨੈਕਸਸ ਨਾਲ, ਕਿਸੇ ਗੈਂਗ ਦੇ ਨਾਲ ਤਾਂ ਨਹੀਂ ਜੁੜਿਆ ਹੋਇਆ, ਕਿਸੇ ਹੋਰ ਕਿਸੇ ਵੱਡੀ ਵਾਰਦਾਤ ਨੂੰ ਅੰਜਾਮ ਤਾਂ ਨਹੀਂ ਸੀਗਾ ਦੇਣਾ, ਕਿਉਂਕਿ ਬੀਤੇ ਕੁਝ ਦਿਨ ਪਹਿਲਾਂ ਜਿਹੜੀ ਜਿਊਲਰੀ ਸ਼ਾਪ ਤੇ ਫਾਇਰਿੰਗ ਹੋਈ ਸੀ ਉਹ ਇਹਨਾਂ ਦੇ ਵੱਲੋਂ ਹੀ ਕੀਤੀ ਗਈ, ਇਹਨਾਂ ਦੇ ਵੱਲੋਂ ਹੀ ਉਸ ਫਾਇਰਿੰਗ ਨੂੰ ਅੰਜਾਮ ਦਿੱਤਾ ਗਿਆ ਸੀਗਾ। ਤਾਂ ਉਸ ਮਾਮਲੇ ਦੇ ਵਿੱਚ ਹੁਣ ਇਹ ਪੁਲਿਸ ਨੇ ਵੱਡੀ ਕਾਰਵਾਈ ਕਰਦਿਆਂ ਹੋਇਆਂ ਇਸ ਦਾ ਬਦਮਾਸ਼ ਦਾ ਐਨ/ਕਾਊਂਟਰ ਕੀਤਾ ਹੈ ਔਰ ਹੁਣ ਹਿਰਾਸਤ ਦੇ ਵਿੱਚ ਲਿਆ ਗਿਆ ਹੈ। ਸਟੇਬਲ ਦੱਸਿਆ ਜਾ ਰਿਹਾ ਹੈ, ਇਲਾਜ ਜਿਹੜਾ ਕੀਤਾ ਜਾ ਰਿਹਾ ਹੈ ਤੇ ਮੌਕੇ ਤੇ ਜਿਹੜਾ ਮੋਟਰਸਾਈਕਲ ਹੈ ਤੇ ਇੱਕ 32 ਬੋਰ ਦਾ ਪਿਸਟਲ ਤੇ ਦੋ ਜਿੰਦਾ ਕਾਰਤੂਸ ਇਸ ਦੇ ਕੋਲੋਂ ਬਰਾਮਦ ਹੋਏ ਨੇ। ਉਹ ਸਾਰੀ ਬਰਾਮਦਗੀ ਕਰਕੇ ਤੇ ਪੁਲਿਸ ਨੇ ਪੁੱਛਗਿੱਛ ਕਰਨੀ ਸ਼ੁਰੂ ਕਰ ਦਿੱਤੀ ਹੈ। ਐਸਐਸਪੀ ਉਹਨਾਂ ਦੇ ਨਾਲ ਗੱਲਬਾਤ ਵੀ ਕੀਤੀ ਹੈ ਮੌਕੇ ਤੇ, ਉਹ ਵੀ ਤੁਹਾਨੂੰ ਦੱਸਦੇ ਆ ਕਿ ਕਿਵੇਂ ਇਸ ਪੂਰੀ ਘਟਨਾ ਨੂੰ ਅੰਜਾਮ ਦਿੱਤਾ ਗਿਆ, ਕਿਵੇਂ ਇਹ ਐਨਕਾਊਂਟਰ ਹੋਇਆ, ਕੀ ਕੀ ਚੀਜ਼ਾਂ ਬਰਾਮਦ ਹੋਈਆਂ ਨੇ, ਗੱਲਬਾਤ ਕੀਤੀ ਹੈ, ਉਹ ਵੀ ਤੁਹਾਨੂੰ ਸੁਣਾ ਦਿੰਦੇ ਹਾਂ।
ਸਰ, ਇਹ ਪਿੰਡ ਸਦਰਪੁਰਾ ਦੇ ਵਿੱਚ ਕਿਹੜੇ ਬੰਦੇ ਦਾ ਐਨਕਾਊਂਟਰ ਕੀਤਾ ਗਿਆ ਜੀ ਪੁਲਿਸ ਵੱਲੋਂ? ਉਹ ਬੰਦਾ ਮਰ ਗਿਆ ਜਾਂ ਜ਼ਖਮੀ ਹੈ?
ਇਹ ਮੈਂ ਦੱਸਣਾ ਚਾਹਾਂਗਾ ਕਿ ਅੱਜ ਲੁਧਿਆਣਾ ਰੂਰਲ ਪੁਲਿਸ ਵੱਲੋਂ ਇੰਚਾਰਜ ਸੀਆਈਏ ਦੀ team led by DSP DSPD ਤੇ ਨਾਲ ਸਾਡੇ ਡੀਐਸਪੀ ਜਗਰਾਉਂ, ਇਹਨਾਂ ਦੀਆਂ ਮਲਟੀਪਲ ਟੀਮਾਂ ਲੱਗੀਆਂ ਹੋਈਆਂ ਸੀਗੀਆਂ। ਇੱਕ 5 ਤਰੀਕ ਨੂੰ ਇਨਸੀਡੈਂਟ ਹੋਇਆ ਸੀਗਾ ਆਪਣੇ ਸਿਟੀ ਜਗਰਾਉਂ ਦੇ ਏਰੀਆ ਦੇ ਵਿੱਚ, ਲੱਖਾ ਜਵੈਲਰੀ ਜਿਹੜੀ ਸ਼ਾਪ ਹੈ ਉਹਦੇ ਬਾਹਰ ਫਾਇਰਿੰਗ ਹੋਈ ਸੀ। ਸੋ ਉਹਦੀ ਅਸੀਂ ਸਾਰੇ ਪਿਛਲੇ ਇੱਕ ਹਫ਼ਤੇ ਤੋਂ ਲੱਗੇ ਹੋਏ ਸੀਗੇ, ਪ੍ਰੋਪਰ ਸੀਸੀਟੀਵੀ ਫੁਟੇਜਸ ਚੈੱਕ ਕਰ ਰਹੇ ਸੀ ਤੇ ਸਾਰੇ ਅਸੀਂ ਟੈਕਨੀਕਲ ਐਨਾਲਿਸਿਸ ਤੇ ਹਿਊਮਨ ਇੰਟੈਲੀਜੈਂਸ ਦੇ ਬੇਸਿਸ ਤੇ ਸਾਨੂੰ ਦੋ ਬੰਦੇ ਫਿਗਰ ਆਊਟ ਹੋਏ, ਜਿਹਦੇ ਵਿੱਚੋਂ ਅੱਜ ਇੰਟੈਲੀਜੈਂਸ ਦੇ ਆਧਾਰ ਤੇ ਇੱਕ ਬੰਦੇ ਦੀ ਸੂਹ ਮਿਲੀ ਸੀਗੀ ਵੀ ਉਹ ਇਸ ਏਰੀਏ 'ਚ ਮੂਵਮੈਂਟ ਉਹਦੀ ਹੈਗੀ ਹੈ। ਤੋਂ ਇੰਚਾਰਜ ਸੀਆਈਏ ਤੇ ਨਾਲ ਏਜੀਟੀਐਫ ਦੋਨਾਂ ਦੀ ਕੰਬਾਈਨਡ ਟੀਮ ਨੇ ਨਾਕਾ ਲਾਇਆ ਹੋਇਆ ਸੀ, ਜਿਹਦੇ ਵਿੱਚ ਇਹ ਬੰਦਾ ਜਿਹੜਾ ਕ੍ਰਿਸ਼ਨ, ਇਹ ਰਹਿਣ ਵਾਲਾ ਜ਼ੀਰੇ ਦਾ ਹੈਗਾ। ਤੋਂ ਇਹਦੀ ਮੂਵਮੈਂਟ ਇੱਥੇ ਫਿਗਰ ਹੋਈ ਤੇ ਜਦੋਂ ਨਾਕਾ ਲਗਾਇਆ ਹੋਇਆ ਸੀ ਤੇ ਇਹਨੇ ਜਦੋਂ ਪੁਲਿਸ ਪਾਰਟੀ ਦੇਖੀ ਤਾਂ ਇਹਨੇ ਫਾਇਰ ਕੀਤੇ। ਤਿੰਨ ਫਾਇਰ ਇਹਦੇ ਵੱਲੋਂ ਹੋਏ ਹੈ ਤੇ ਪੁਲਿਸ ਨੇ ਆਪਣੇ ਬਚਾਅ ਦੇ ਵਿੱਚ ਰਿਟੈਲੀਏਟਰੀ ਫਾਇਰ ਕੀਤਾ ਤੇ ਜਿਹਦੇ ਵਿੱਚੋਂ ਇੱਕ ਫਾਇਰ ਇਹਦੇ ਸੱਜੀ ਲੱਤ ਦੇ ਵਿੱਚ ਲੱਗਿਆ। ਇਹ ਹੁਣ ਫਿਲਹਾਲ ਸਟੇਬਲ ਹੈ, ਇਹਨੂੰ ਹਸਪੀਟਲ ਐਡਮਿਟ ਕਰਾਤਾ ਤੇ ਅੱਗੇ ਜਿਹੜੀ ਮੈਡੀਕਲ ਸਹਾਇਤਾ ਹੈਗੀ ਉਹ ਦਿੱਤੀ ਜਾ ਰਹੀ ਹੈ।
ਸਰ, ਇਹ ਬੰਦਾ ਕੌਣ ਸੀ, ਇਹਦੀ ਪਹਿਚਾਣ ਹੋਈ ਹੈ?
ਹਾਂਜੀ, ਜਿਵੇਂ ਮੈਂ ਦੱਸਿਆ, ਇਹਦਾ ਨਾਮ ਕ੍ਰਿਸ਼ਨ ਹੈਗਾ ਜੀ ਔਰ ਇਹ ਬੇਸਿਕਲੀ ਜ਼ੀਰੇ ਫਿਰੋਜ਼ਪੁਰ ਦਾ ਰਹਿਣ ਵਾਲਾ ਹੈ। ਤੋ ਇਹ ਬੰਦਾ ਸੀਗਾ ਇਨਵੋਲਵਡ ਜਿਹੜਾ ਉਦਣ ਫਾਇਰਿੰਗ ਦੇ ਵਿੱਚ ਤੇ ਅੱਜ ਇਹਦਾ ਇੱਥੇ ਜਿਹੜਾ ਹੈਗਾ ਇਹਦੇ ਨਾਲ ਪੁਲਿਸ ਨਾਲ ਮੁੱਠਭੇੜ ਹੋਈ ਹੈ।
ਸਰ, ਇਹ ਦੋ ਬੰਦੇ ਸੀਗੇ?
ਇਕੱਲਾ ਹੀ ਸੀਗਾ ਇਹ?
ਅੱਜ ਇਕੱਲਾ ਹੀ ਸੀਗਾ। ਵੈਸੇ ਜਿਹੜਾ ਉਦਣ ਫਾਇਰਿੰਗ ਦੇ ਵਿੱਚ ਦੋ ਬੰਦੇ ਸੀਗੇ, ਦੂਜਾ ਬੰਦਾ ਜਿਹੜਾ ਹੈਗਾ ਉਹ ਦੀਪੂ ਨਾਮ ਦਾ ਬੰਦਾ ਹੈ, ਮੋਗੇ ਦਾ ਰਹਿਣ ਵਾਲਾ ਹੈ ਤੇ ਉਹ ਹਲੇ ਵਾਂਟਡ ਹੈ ਸਾਨੂੰ।
ਸਰ, ਕੁਝ ਪਤਾ ਲੱਗਿਆ ਕਿਹੜੀ ਆਰਗੇਨਾਈਜੇਸ਼ਨ?
ਬੇਸਿਕਲੀ ਇਹ ਇੱਕ ਆਰਗੇਨਾਈਜ਼ਡ ਕ੍ਰਿਮੀਨਲ ਗੈਂਗ ਦੇ ਹੀ ਮੈਂਬਰ ਹੈਗੇ ਨੇ। ਬਾਕੀ ਜਿਹੜੀ ਡਿਟੇਲ ਹੈ ਜੋ ਸਾਰੇ ਇਹਨਾਂ ਦੀ ਟੈਕਨੀਕਲ ਆਈਪੀਡੀਆਰ ਵਗੈਰਾ ਤੇ ਹੋਰ ਜਿਹੜੇ ਇਹਨਾਂ ਦੀ ਰਿਵਰਸ ਸਵੀਪ ਵਗੈਰਾ ਜਿਹੜੀ ਸਾਰੀ ਹੈ, ਉਹ ਅਸੀਂ ਆਲਰੇਡੀ ਉਸ ਤੇ ਵਰਕ ਕਰ ਰਹੇ ਹਾਂ। ਬਟ ਜਿਹੜਾ ਸਾਡਾ ਇਹ ਵਾਲਾ ਅੱਜ ਦਾ ਆਪਰੇਸ਼ਨ ਸੀ, ਇਹਦਾ ਸਾਡਾ ਟੋਟਲੀ ਸੀਸੀਟੀਵੀ ਬੇਸਡ ਤੇ ਉਸ ਤੋਂ ਜਿਹੜਾ ਅਸੀਂ ਉਹ ਜਿਹੜੇ ਮੁਲਜ਼ਮਾਂ ਤੱਕ ਉਦੋਂ ਤੱਕ ਹੀ ਪਹੁੰਚੇ ਤੇ ਸਾਨੂੰ ਉਦੋਂ ਉਹਦੇ ਬੇਸਿਸ ਤੇ ਹੀ ਇਹ ਬੰਦੇ ਫਿਗਰ ਆਊਟ ਹੋਏ।
ਤੇ ਸਰ, ਇੱਥੇ ਸੇਮ ਨਾਲੇ ਕੋਲੇ ਕਿਵੇਂ?
ਉਹਦੇ ਕੋਲ ਬੇਸਿਕਲੀ ਬਾਈਕ ਸੀਗਾ ਜੀ, ਬਾਈਕ ਤੇ ਉਹ ਮੂਵਮੈਂਟ ਕਰ ਰਿਹਾ ਸੀਗਾ ਤੇ ਸਪਲੈਂਡਰ ਬਾਈਕ ਸੀ ਇਹਦੀ ਤੇ ਜਿਹੜੀ ਉਦਣ ਕ੍ਰਾਈਮ 'ਚ ਵੀ ਯੂਜ਼ ਹੋਈ ਤੇ ਅੱਜ ਵੀ ਉਸੇ ਬਾਈਕ ਤੇ ਸੀਗਾ ਸਵਾਰ।
ਉਹੀ ਸੇਮ ਬਾਈਕ ਲਈ ਫਿਰਦਾ?
ਸੇਮ ਬਾਈਕ ਲਈ।
ਸਿੰਗਲ ਬੰਦਾ?
ਜੀ।
ਤੇ ਇਹਦੇ ਕੋਲ ਸਰ ਹਥਿਆਰ ਕਿਹੜਾ ਸੀਗਾ?
ਇਹਦੇ ਕੋਲ ਇੱਕ ਸਾਡੇ ਕੋਲ 32 ਬੋਰ ਜਿਹੜੀ ਰਿਵਾਲਵਰ ਹੈ, 32 ਬੋਰ ਪਿਸਟਲ ਹੈ ਸੌਰੀ, ਉਹ ਰਿਕਵਰ ਹੋਈ ਹੈ ਤੇ ਨਾਲ ਦੋ ਜਿੰਦਾ ਰਾਉਂਡ ਵੀ ਹੋਇਆ।
ਤੇ ਜਿਹੜੇ ਇਹਨੇ ਸਰ ਫਾਇਰ ਚਲਾਇਆ, ਉਹ ਕਿਸੇ ਪੁਲਿਸ ਵਾਲੇ ਦੇ ਤਾਂ ਨਹੀਂ ਵੱਜਿਆ?
ਉਹ ਪੁਲਿਸ ਵਾਲੇ ਤੇ ਨਹੀਂ ਵੱਜਿਆ, ਬਟ ਇੱਕ ਫਾਇਰ ਉਹਦੇ ਵਿੱਚੋਂ ਸਾਡੀ ਜਿਹੜੀ ਸਰਕਾਰੀ ਸੀਆਈਏ ਟੀਮ ਦੀ ਗੱਡੀ ਹੈਗੀ ਹੈ, ਉਹਦੀ ਲਾਈਟ ਤੇ ਵੱਜਿਆ ਜ਼ਰੂਰ ਹੈ।
ਗੱਡੀ ਦੀ ਲਾਈਟ?
ਗੱਡੀ ਦੀ ਲਾਈਟ ਤੇ ਵੱਜਿਆ।
ਤੇ ਇਹਦੀ ਲੱਤ ਦੇ ਉੱਤੇ ਫਾਇਰ ਹੈ?
ਇਹਦੀ ਰਾਈਟ ਲੈਗ ਦੇ ਉੱਤੇ ਫਾਇਰ ਹੈ ਜੀ।
ਉਹ ਸਟੇਬਲ ਹੈਗਾ ਬੰਦਾ?
ਸਟੇਬਲ ਹੈਗਾ, ਇਹਨੂੰ ਹਸਪੀਟਲ ਐਡਮਿਟ ਕਰਾਤਾ ਹੈ ਜੀ।
ਠੀਕ ਹੈ। ਸਰ, ਇਹ ਪਿੰਡ ਸਦਰਪੁਰਾ ਦੇ ਵਿੱਚ ਕਿਹੜੇ ਬੰਦੇ ਦਾ ਐਨਕਾਊਂਟਰ ਕੀਤਾ ਗਿਆ ਜੀ ਪੁਲਿਸ ਵੱਲੋਂ? ਉਹ ਬੰਦਾ ਮਰ ਗਿਆ ਜਾਂ ਜ਼ਖਮੀ ਹੈ?
ਇਹ ਮੈਂ ਦੱਸਣਾ ਚਾਹਾਂਗਾ ਕਿ ਅੱਜ ਲੁਧਿਆਣਾ ਰੂਰਲ ਪੁਲਿਸ ਵੱਲੋਂ ਇੰਚਾਰਜ ਸੀਆਈਏ ਦੀ ਟੀਮ ਲੈਡ ਬਾਈ ਡੀਐਸਪੀ ਡੀਐਸਪੀਡੀ ਤੇ ਨਾਲ ਸਾਡੇ ਡੀਐਸਪੀ ਜਗਰਾਉਂ, ਇਹਨਾਂ ਦੀਆਂ ਮਲਟੀਪਲ ਟੀਮਾਂ ਲੱਗੀਆਂ ਹੋਈਆਂ ਸੀਗੀਆਂ। ਇੱਕ 5 ਤਰੀਕ ਨੂੰ ਇਨਸੀਡੈਂਟ ਹੋਇਆ ਸੀਗਾ ਆਪਣੇ ਸਿਟੀ ਜਗਰਾਉਂ ਦੇ ਏਰੀਆ ਦੇ ਵਿੱਚ, ਲੱਖਾ ਜਵੈਲਰੀ ਜਿਹੜੀ ਸ਼ਾਪ ਹੈ ਉਹਦੇ ਬਾਹਰ ਫਾਇਰਿੰਗ ਹੋਈ ਸੀ। ਸੋ ਉਹਦੀ ਅਸੀਂ ਸਾਰੇ ਪਿਛਲੇ ਇੱਕ ਹਫ਼ਤੇ ਤੋਂ ਲੱਗੇ ਹੋਏ ਸੀਗੇ, ਪ੍ਰੋਪਰ ਸੀਸੀਟੀਵੀ ਫੁਟੇਜਸ ਚੈੱਕ ਕਰ ਰਹੇ ਸੀ ਤੇ ਸਾਰੇ ਅਸੀਂ ਟੈਕਨੀਕਲ ਐਨਾਲਿਸਿਸ ਤੇ ਹਿਊਮਨ ਇੰਟੈਲੀਜੈਂਸ ਦੇ ਬੇਸਿਸ ਤੇ ਸਾਨੂੰ ਦੋ ਬੰਦੇ ਫਿਗਰ ਆਊਟ ਹੋਏ, ਜਿਹਦੇ ਵਿੱਚੋਂ ਅੱਜ ਇੰਟੈਲੀਜੈਂਸ ਦੇ ਆਧਾਰ ਤੇ ਇੱਕ ਬੰਦੇ ਦੀ ਸੂਹ ਮਿਲੀ ਸੀਗੀ ਵੀ ਉਹ ਇਸ ਏਰੀਏ 'ਚ ਮੂਵਮੈਂਟ ਉਹਦੀ ਹੈਗੀ ਹੈ। ਤੋਂ ਇੰਚਾਰਜ ਸੀਆਈਏ ਤੇ ਨਾਲ ਏਜੀਟੀਐਫ ਦੋਨਾਂ ਦੀ ਕੰਬਾਈਨਡ ਟੀਮ ਨੇ ਨਾਕਾ ਲਾਇਆ ਹੋਇਆ ਸੀ, ਜਿਹਦੇ ਵਿੱਚ ਇਹ ਬੰਦਾ ਜਿਹੜਾ ਕ੍ਰਿਸ਼ਨ, ਇਹ ਰਹਿਣ ਵਾਲਾ ਜ਼ੀਰੇ ਦਾ ਹੈਗਾ। ਤੋਂ ਇਹਦੀ ਮੂਵਮੈਂਟ ਇੱਥੇ ਫਿਗਰ ਹੋਈ ਤੇ ਜਦੋਂ ਨਾਕਾ ਲਗਾਇਆ ਹੋਇਆ ਸੀ ਤੇ ਇਹਨੇ ਜਦੋਂ ਪੁਲਿਸ ਪਾਰਟੀ ਦੇਖੀ ਤਾਂ ਇਹਨੇ ਫਾਇਰ ਕੀਤੇ। ਤਿੰਨ ਫਾਇਰ ਇਹਦੇ ਵੱਲੋਂ ਹੋਏ ਹੈ ਤੇ ਪੁਲਿਸ ਨੇ ਆਪਣੇ ਬਚਾਅ ਦੇ ਵਿੱਚ ਰਿਟੈਲੀਏਟਰੀ ਫਾਇਰ ਕੀਤਾ ਤੇ ਜਿਹਦੇ ਵਿੱਚੋਂ ਇੱਕ ਫਾਇਰ ਇਹਦੇ ਸੱਜੀ ਲੱਤ ਦੇ ਵਿੱਚ ਲੱਗਿਆ। ਇਹ ਹੁਣ ਫਿਲਹਾਲ ਸਟੇਬਲ ਹੈ, ਇਹਨੂੰ ਹਸਪੀਟਲ ਐਡਮਿਟ ਕਰਾਤਾ ਤੇ ਅੱਗੇ ਜਿਹੜੀ ਮੈਡੀਕਲ ਸਹਾਇਤਾ ਹੈਗੀ ਉਹ ਦਿੱਤੀ ਜਾ ਰਹੀ ਹੈ।
ਨੂੰ ਵੱਡੀ ਸਫਲਤਾ ਮਿਲੀ ਹੈ। ਤੁਹਾਨੂੰ ਦੱਸ ਦਈਏ ਕਿ ਪੰਜਾਬ ਪੁਲਿਸ ਦੇ ਵੱਲੋਂ ਇੱਕ ਹੋਰ ਐਨ/ਕਾਊਂਟਰ ਕਰ ਦਿੱਤਾ ਗਿਆ ਹੈ। ਜੀ ਹਾਂ, ਗੋਲੀਆਂ ਚਲਾਈਆਂ ਗਈਆਂ ਪੁਲਿਸ ਦੇ ਉੱਪਰ ਤੇ ਪੁਲਿਸ ਨੇ ਜਦੋਂ ਜਵਾਬੀ ਕਾਰਵਾਈ ਕੀਤੀ ਹੈ ਤਾਂ ਜਵਾਬੀ ਕਾਰਵਾਈ ਦੇ ਵਿੱਚ ਐਨ/ਕਾਊਂਟਰ ਕਰ ਦਿੱਤਾ ਗਿਆ ਹੈ। ਬੀਤੇ ਦਿਨ ਤੁਹਾਨੂੰ ਦੱਸ ਦਈਏ ਕਿ ਇੱਕ ਜਿਊਲਰੀ ਸ਼ਾਪ ਦੇ ਉੱਪਰ ਗੋਲੀਆਂ ਚਲਾਈਆਂ ਗਈਆਂ ਸੀਗੀਆਂ ਦੋ ਬਦਮਾਸ਼ਾਂ ਦੇ ਵੱਲੋਂ, ਤਾਂ ਉਹ ਲੋੜੀਂਦੇ ਸੀਗੇ ਪੁਲਿਸ ਨੂੰ ਔਰ ਜਦੋਂ ਪੁਲਿਸ ਨੂੰ ਇਤਲਾਹ ਮਿਲਦੀ ਹੈ ਤਾਂ ਮੂਵਮੈਂਟ ਹੁੰਦੀ ਜਦੋਂ ਬਦਮਾਸ਼ਾਂ ਦੀ, ਉਦੋਂ ਪੁਲਿਸ ਨੇ ਪਿੱਛਾ ਕੀਤਾ ਔਰ ਪਿੱਛਾ ਕਰਦਿਆਂ ਦੌਰਾਨ ਬਦਮਾਸ਼ਾਂ ਨੇ ਪੁਲਿਸ ਦੇ ਉੱਪਰ ਗੋਲੀਆਂ ਚਲਾ ਦਿੱਤੀਆਂ, ਪੁਲਿਸ ਦੇ ਉੱਪਰ ਫਾਇਰਿੰਗ ਕਰਨੀ ਸ਼ੁਰੂ ਕਰ ਦਿੱਤੀ, ਜਿਸ ਦੇ ਵਿੱਚ ਤੁਹਾਨੂੰ ਦੱਸ ਦਈਏ ਕਿ ਪੰਜਾਬ ਪੁਲਿਸ ਦੀ ਇੱਕ ਗੱਡੀ ਤੇ ਫਾਇਰ ਲੱਗੇ ਨੇ। ਹਾਲਾਂਕਿ ਜਾਨੀ ਨੁਕਸਾਨ ਤੋਂ ਬਚਾ ਰਿਹਾ, ਪਰ ਪੰਜਾਬ ਪੁਲਿਸ ਦੀ ਗੱਡੀ ਦੇ ਉੱਪਰ ਫਾਇਰ ਲੱਗਦੇ ਨੇ, ਜਿਸ ਤੋਂ ਬਾਅਦ ਪੰਜਾਬ ਪੁਲਿਸ ਨੇ ਜਵਾਬੀ ਕਾਰਵਾਈ ਕੀਤੀ। ਡਿਫੈਂਸ ਦੇ ਵਿੱਚ ਉਹਨਾਂ ਨੇ ਹਮਲਾ ਕੀਤਾ ਤਾਂ ਜਿਹੜਾ ਇੱਕ ਬਦਮਾਸ਼ ਸੀਗਾ ਉਹਦੇ ਪੈਰ ਦੇ ਵਿੱਚ ਗੋਲੀ ਲੱਗੀ ਹੈ, ਜਿਸ ਕਾਰਨ ਉਹ ਜ਼ਖਮੀ ਹੋ ਜਾਂਦਾ ਹੈ, ਜਿਸ ਤੋਂ ਬਾਅਦ ਉਸ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ। ਤਾਂ ਮੌਕੇ ਤੇ ਐਸਐਸਪੀ ਮੌਜੂਦ ਰਹੇ, ਉਹਨਾਂ ਦੇ ਵੱਲੋਂ ਜਾਣਕਾਰੀ ਦਿੱਤੀ ਗਈ ਕਿ ਇਹ ਉਹੀ ਅਕਿਊਜ਼ ਸੀ ਜਿਨ੍ਹਾਂ ਨੇ ਪਹਿਲਾਂ ਲੁਧਿਆਣਾ ਦੇ ਵਿੱਚ ਇੱਕ ਜਿਊਲਰੀ ਸ਼ਾਪ ਦੇ ਉੱਪਰ ਗੋਲੀਆਂ ਚਲਾਈਆਂ ਸੀਗੀਆਂ। ਦੋ ਜਣੇ ਸੀਗੇ, ਇੱਕ ਅਜੇ ਵੀ ਵਾਂਟਡ ਹੈ, ਉਹ ਇਸ ਵੇਲੇ ਨਾਲ ਮੌਜੂਦ ਨਹੀਂ ਸੀਗਾ ਔਰ ਜਿਹੜੀ ਉਦੋਂ ਜਿਊਲਰੀ ਸ਼ਾਪ ਤੇ ਫਾਇਰਿੰਗ ਕਰਨ ਸਮੇਂ ਬਾਈਕ ਵਰਤੀ ਗਈ, ਉਸੇ ਬਾਈਕ ਤੇ ਸਵਾਰ ਹੋ ਕੇ ਇਹ ਬਦਮਾਸ਼ ਜਿਹੜਾ ਉਹ ਘੁੰਮ ਰਿਹਾ ਸੀ ਔਰ ਪੁਲਿਸ ਨੇ ਜਦੋਂ ਇਸ ਨੂੰ ਰੋਕਿਆ ਤਾਂ ਪੁਲਿਸ ਦੇ ਉੱਪਰ ਆਪਣੇ ਜਿਹੜੇ ਵੈਪਨ ਦੇ ਨਾਲ ਉਸਨੇ 32 ਬੋਰ ਪਿਸਟਲ ਦੇ ਨਾਲ ਗੋਲੀਆਂ ਚਲਾਉਣੀਆਂ ਪੁਲਿਸ ਦੇ ਉੱਪਰ ਸ਼ੁਰੂ ਕਰ ਦਿੱਤੀਆਂ ਤੇ ਇੱਕ ਫਾਇਰ ਪੁਲਿਸ ਦੀ ਗੱਡੀ ਤੇ ਵੀ ਜਾ ਲੱਗਦਾ ਹੈ। ਫਿਰ ਜਦੋਂ ਜਵਾਬੀ ਕਾਰਵਾਈ ਦੇ ਵਿੱਚ ਪੁਲਿਸ ਨੇ ਫਾਇਰਿੰਗ ਕੀਤੀ ਤਾਂ ਬਦਮਾਸ਼ ਦੇ ਪੈਰ ਦੇ ਵਿੱਚ ਦੱਸਿਆ ਜਾ ਰਿਹਾ ਕਿ ਗੋਲੀ ਲੱਗਦੀ ਹੈ, ਜਿਸ ਤੋਂ ਬਾਅਦ ਉਸ ਨੂੰ ਦਾਖਲ ਕਰਵਾਇਆ ਗਿਆ। ਇਹ ਮੇਨ ਬਦਮਾਸ਼ ਜਿਹੜਾ ਜੀਰੇ ਦਾ, ਫਿਰੋਜ਼ਪੁਰ ਜੀਰੇ ਦਾ ਰਹਿਣ ਵਾਲਾ ਦੱਸਿਆ ਜਾ ਰਿਹਾ ਹੈ, ਜਿਸ ਦੇ ਉੱਪਰ ਇਹ ਵੀ ਹੁਣ ਸ਼ੁਰੂਆਤੀ ਜਾਂਚ ਦੇ ਵਿੱਚ ਆਇਆ ਕਿ ਪਹਿਲਾਂ ਤੋਂ ਵੀ ਕਈ ਮੁਕੱਦਮੇ ਦਰਜ ਸੀ, ਪਰ ਹੁਣ ਇਸ ਦੀ ਜਾਂਚ ਕੀਤੀ ਜਾਏਗੀ ਕਿ ਕਿਸੇ ਨੈਕਸਸ ਨਾਲ, ਕਿਸੇ ਗੈਂਗ ਦੇ ਨਾਲ ਤਾਂ ਨਹੀਂ ਜੁੜਿਆ ਹੋਇਆ, ਕਿਸੇ ਹੋਰ ਕਿਸੇ ਵੱਡੀ ਵਾਰਦਾਤ ਨੂੰ ਅੰਜਾਮ ਤਾਂ ਨਹੀਂ ਸੀਗਾ ਦੇਣਾ, ਕਿਉਂਕਿ ਬੀਤੇ ਕੁਝ ਦਿਨ ਪਹਿਲਾਂ ਜਿਹੜੀ ਜਿਊਲਰੀ ਸ਼ਾਪ ਤੇ ਫਾਇਰਿੰਗ ਹੋਈ ਸੀ ਉਹ ਇਹਨਾਂ ਦੇ ਵੱਲੋਂ ਹੀ ਕੀਤੀ ਗਈ, ਇਹਨਾਂ ਦੇ ਵੱਲੋਂ ਹੀ ਉਸ ਫਾਇਰਿੰਗ ਨੂੰ ਅੰਜਾਮ ਦਿੱਤਾ ਗਿਆ ਸੀਗਾ। ਤਾਂ ਉਸ ਮਾਮਲੇ ਦੇ ਵਿੱਚ ਹੁਣ ਇਹ ਪੁਲਿਸ ਨੇ ਵੱਡੀ ਕਾਰਵਾਈ ਕਰਦਿਆਂ ਹੋਇਆਂ ਇਸ ਦਾ ਬਦਮਾਸ਼ ਦਾ ਐਨ/ਕਾਊਂਟਰ ਕੀਤਾ ਹੈ ਔਰ ਹੁਣ ਹਿਰਾਸਤ ਦੇ ਵਿੱਚ ਲਿਆ ਗਿਆ ਹੈ। ਸਟੇਬਲ ਦੱਸਿਆ ਜਾ ਰਿਹਾ ਹੈ, ਇਲਾਜ ਜਿਹੜਾ ਕੀਤਾ ਜਾ ਰਿਹਾ ਹੈ ਤੇ ਮੌਕੇ ਤੇ ਜਿਹੜਾ ਮੋਟਰਸਾਈਕਲ ਹੈ ਤੇ ਇੱਕ 32 ਬੋਰ ਦਾ ਪਿਸਟਲ ਤੇ ਦੋ ਜਿੰਦਾ ਕਾਰਤੂਸ ਇਸ ਦੇ ਕੋਲੋਂ ਬਰਾਮਦ ਹੋਏ ਨੇ। ਉਹ ਸਾਰੀ ਬਰਾਮਦਗੀ ਕਰਕੇ ਤੇ ਪੁਲਿਸ ਨੇ ਪੁੱਛਗਿੱਛ ਕਰਨੀ ਸ਼ੁਰੂ ਕਰ ਦਿੱਤੀ ਹੈ। ਐਸਐਸਪੀ ਹੁਣਾਂ ਦੇ ਨਾਲ ਗੱਲਬਾਤ ਵੀ ਕੀਤੀ ਹੈ ਮੌਕੇ ਤੇ, ਉਹ ਵੀ ਤੁਹਾਨੂੰ ਦੱਸਦੇ ਆ ਕਿ ਕਿਵੇਂ ਇਸ ਪੂਰੀ ਘਟਨਾ ਨੂੰ ਅੰਜਾਮ ਦਿੱਤਾ ਗਿਆ, ਕਿਵੇਂ ਇਹ ਐਨ/ਕਾਊਂਟਰ ਹੋਇਆ, ਕੀ ਕੀ ਚੀਜ਼ਾਂ ਬਰਾਮਦ ਹੋਈਆਂ ਨੇ, ਗੱਲਬਾਤ ਕੀਤੀ ਹੈ, ਉਹ ਵੀ ਤੁਹਾਨੂੰ ਸੁਣਾ ਦਿੰਦੇ ਹਾਂ।
ਸਰ, ਇਹ ਪਿੰਡ ਸਦਰਪੁਰਾ ਦੇ ਵਿੱਚ ਕਿਹੜੇ ਬੰਦੇ ਦਾ ਐਨ/ਕਾਊਂਟਰ ਕੀਤਾ ਗਿਆ ਜੀ ਪੁਲਿਸ ਵੱਲੋਂ? ਉਹ ਬੰਦਾ ਮਰ ਗਿਆ ਜਾਂ ਜ਼ਖਮੀ ਹੈ?
ਇਹ ਮੈਂ ਦੱਸਣਾ ਚਾਹਾਂਗਾ ਕਿ ਅੱਜ ਲੁਧਿਆਣਾ ਰੂਰਲ ਪੁਲਿਸ ਵੱਲੋਂ ਇੰਚਾਰਜ ਸੀਆਈਏ ਦੀ ਟੀਮ ਲੈਡ ਬਾਏ DSP DSPD ਤੇ ਨਾਲ ਸਾਡੇ ਡੀਐਸਪੀ ਜਗਰਾਉਂ, ਇਹਨਾਂ ਦੀਆਂ ਮਲਟੀਪਲ ਟੀਮਾਂ ਲੱਗੀਆਂ ਹੋਈਆਂ ਸੀਗੀਆਂ। ਇੱਕ 5 ਤਰੀਕ ਨੂੰ ਇਨਸੀਡੈਂਟ ਹੋਇਆ ਸੀਗਾ ਆਪਣੇ ਸਿਟੀ ਜਗਰਾਉਂ ਦੇ ਏਰੀਆ ਦੇ ਵਿੱਚ, ਲੱਖਾ ਜਵੈਲਰੀ ਜਿਹੜੀ ਸ਼ਾਪ ਹੈ, ਉਹਦੇ ਬਾਹਰ ਫਾਇਰਿੰਗ ਹੋਈ ਸੀ। ਸੋ ਉਹਦੀ ਅਸੀਂ ਸਾਰੇ ਪਿਛਲੇ ਇੱਕ ਹਫ਼ਤੇ ਤੋਂ ਲੱਗੇ ਹੋਏ ਸੀਗੇ, ਪ੍ਰੋਪਰ ਸੀਸੀਟੀਵੀ ਫੁਟੇਜਸ ਚੈੱਕ ਕਰ ਰਹੇ ਸੀ ਤੇ ਸਾਰੇ ਅਸੀਂ ਟੈਕਨੀਕਲ ਐਨਾਲਿਸਿਸ ਤੇ ਹਿਊਮਨ ਇੰਟੈਲੀਜੈਂਸ ਦੇ ਬੇਸਿਸ ਤੇ ਸਾਨੂੰ ਦੋ ਬੰਦੇ ਫਿਗਰ ਆਊਟ ਹੋਏ, ਜਿਹਦੇ ਵਿੱਚੋਂ ਅੱਜ ਇੰਟੈਲੀਜੈਂਸ ਦੇ ਆਧਾਰ ਤੇ ਇੱਕ ਬੰਦੇ ਦੀ ਸੂਹ ਮਿਲੀ ਸੀਗੀ ਵੀ ਉਹ ਇਸ ਏਰੀਏ 'ਚ ਮੂਵਮੈਂਟ ਉਹਦੀ ਹੈਗੀ ਹੈ। ਤੋਂ ਇੰਚਾਰਜ ਸੀਆਈਏ ਤੇ ਨਾਲ ਏਜੀਟੀਐਫ ਦੋਨਾਂ ਦੀ ਕੰਬਾਈਨਡ ਟੀਮ ਨੇ ਨਾਕਾ ਲਾਇਆ ਹੋਇਆ ਸੀ, ਜਿਹਦੇ ਵਿੱਚ ਇਹ ਬੰਦਾ ਜਿਹੜਾ ਕ੍ਰਿਸ਼ਨ, ਇਹ ਰਹਿਣ ਵਾਲਾ ਜ਼ੀਰੇ ਦਾ ਹੈਗਾ। ਤੋਂ ਇਹਦੀ ਮੂਵਮੈਂਟ ਇੱਥੇ ਫਿਗਰ ਹੋਈ ਤੇ ਜਦੋਂ ਨਾਕਾ ਲਗਾਇਆ ਹੋਇਆ ਸੀ ਤੇ ਇਹਨੇ ਜਦੋਂ ਪੁਲਿਸ ਪਾਰਟੀ ਦੇਖੀ ਤਾਂ ਇਹਨੇ ਫਾਇਰ ਕੀਤੇ। ਤਿੰਨ ਫਾਇਰ ਇਹਦੇ ਵੱਲੋਂ ਹੋਏ ਆ ਤੇ ਪੁਲਿਸ ਨੇ ਆਪਣੇ ਬਚਾਅ ਦੇ ਵਿੱਚ ਰਿਟੈਲੀਏਟਰੀ ਫਾਇਰ ਕੀਤਾ ਤੇ ਜਿਹਦੇ ਵਿੱਚੋਂ ਇੱਕ ਫਾਇਰ ਇਹਦੇ ਸੱਜੀ ਲੱਤ ਦੇ ਵਿੱਚ ਲੱਗਿਆ। ਇਹ ਹੁਣ ਫਿਲਹਾਲ ਸਟੇਬਲ ਹੈ, ਇਹਨੂੰ ਹਸਪੀਟਲ ਐਡਮਿਟ ਕਰਾਤਾ ਤੇ ਅੱਗੇ ਜਿਹੜੀ ਮੈਡੀਕਲ ਸਹਾਇਤਾ ਹੈਗੀ, ਉਹ ਦਿੱਤੀ ਜਾ ਰਹੀ ਹੈ।
ਸਰ, ਇਹ ਬੰਦਾ ਕੌਣ ਸੀ, ਦੀ ਪਹਿਚਾਣ ਹੋਈ ਹੈ?
ਹਾਂਜੀ, ਜਿਵੇਂ ਮੈਂ ਦੱਸਿਆ, ਇਹਦਾ ਨਾਮ ਕ੍ਰਿਸ਼ਨ ਹੈਗਾ ਜੀ ਔਰ ਇਹ ਬੇਸਿਕਲੀ ਜ਼ੀਰੇ ਫਿਰੋਜ਼ਪੁਰ ਦਾ ਰਹਿਣ ਵਾਲਾ ਹੈ। ਤੋ ਇਹ ਬੰਦਾ ਸੀਗਾ ਇਨਵੋਲਵਡ ਜਿਹੜਾ ਉਦਣ ਫਾਇਰਿੰਗ ਦੇ ਵਿੱਚ ਤੇ ਅੱਜ ਇਹਦਾ ਇੱਥੇ ਜਿਹੜਾ ਹੈਗਾ ਇਹਦੇ ਨਾਲ ਪੁਲਿਸ ਨਾਲ ਮੁੱਠਭੇੜ ਹੋਈ ਹੈ।
ਸਰ, ਇਹ ਇਕੱਲਾ ਹੀ ਸੀਗਾ ਇਹ?
ਤੇ ਸਰ, ਇਹ ਦੋ ਬੰਦੇ ਸੀਗੇ?
ਅੱਜ ਇਕੱਲਾ ਹੀ ਸੀਗਾ। ਵੈਸੇ ਜਿਹੜਾ ਉਦਣ ਫਾਇਰਿੰਗ ਦੇ ਵਿੱਚ ਦੋ ਬੰਦੇ ਸੀਗੇ, ਦੂਜਾ ਬੰਦਾ ਜਿਹੜਾ ਹੈਗਾ ਉਹ ਦੀਪੂ ਨਾਮ ਦਾ ਬੰਦਾ ਹੈ, ਮੋਗੇ ਦਾ ਰਹਿਣ ਵਾਲਾ ਹੈ ਤੇ ਉਹ ਹਲੇ ਵਾਂਟਡ ਹੈ ਸਾਨੂੰ।
ਸਰ, ਕੁਝ ਪਤਾ ਲੱਗਿਆ ਕਿਹੜੀ ਆਰਗੇਨਾਈਜੇਸ਼ਨ ਨਾਲ ਸੀਗਾ ਸੰਬੰਧ ਇਹਨਾਂ ਦਾ?
ਇਹ ਬੇਸਿਕਲੀ ਇਹ ਇੱਕ ਆਰਗੇਨਾਈਜ਼ ਕ੍ਰਿਮੀਨਲ ਗੈਂਗ ਦੇ ਹੀ ਮੈਂਬਰ ਹੈਗੇ ਨੇ। ਬਾਕੀ ਜਿਹੜੀ ਡਿਟੇਲ ਹੈ, ਜੋ ਸਾਰੇ ਇਹਨਾਂ ਦੀ ਟੈਕਨੀਕਲ ਆਈਪੀਡੀਆਰ ਵਗੈਰਾ ਤੇ ਹੋਰ ਜਿਹੜੇ ਇਹਨਾਂ ਦੀ ਰਿਵਰਸ ਸਵੀਪ ਵਗੈਰਾ ਜਿਹੜੀ ਸਾਰੀ ਹੈ, ਉਹ ਅਸੀਂ ਆਲਰੇਡੀ ਉਸ 'ਤੇ ਵਰਕ ਕਰ ਰਹੇ ਹਾਂ। ਬਟ ਜਿਹੜਾ ਸਾਡਾ ਇਹ ਵਾਲਾ ਅੱਜ ਦਾ ਆਪਰੇਸ਼ਨ ਸੀ, ਇਹਦਾ ਸਾਡਾ ਟੋਟਲੀ ਸੀਸੀਟੀਵੀ ਬੇਸਡ ਤੇ ਉਸ ਤੋਂ ਜਿਹੜਾ ਅਸੀਂ ਉਹ ਜਿਹੜੇ ਮੁਲਜ਼ਮਾਂ ਤੱਕ ਉਦੋਂ ਤੱਕ ਹੀ ਪਹੁੰਚੇ ਤੇ ਸਾਨੂੰ ਉਦੋਂ ਉਹਦੇ ਬੇਸਿਸ ਤੇ ਹੀ ਇਹ ਬੰਦੇ ਫਿਗਰ ਆਊਟ ਹੋਏ।
ਤੇ ਸਰ, ਇੱਥੇ ਸੇਮ ਨਾਲੇ ਕੋਲੇ ਕਿਵੇਂ?
ਉਹਦੇ ਕੋਲ ਬੇਸਿਕਲੀ ਬਾਈਕ ਸੀਗਾ ਜੀ, ਬਾਈਕ ਤੇ ਉਹ ਮੂਵਮੈਂਟ ਕਰ ਰਿਹਾ ਸੀਗਾ ਤੇ ਸਪਲੈਂਡਰ ਬਾਈਕ ਸੀ ਇਹਦੀ ਤੇ ਜਿਹੜੀ ਉਦਣ ਕ੍ਰਾਈਮ 'ਚ ਵੀ ਯੂਜ਼ ਹੋਈ ਤੇ ਅੱਜ ਵੀ ਉਸੇ ਬਾਈਕ ਤੇ ਸੀਗਾ ਸਵਾਰ।
ਓਕੇ, ਉਹੀ ਸੇਮ ਬਾਈਕ ਲਈ ਫਿਰਦਾ ਸੀ ਇਹ ਸਿੰਗਲ ਬੰਦਾ?
ਜੀ, ਸੇਮ ਬਾਈਕ ਲਈ ਫਿਰ। ਜੀ।
ਤੇ ਇਹਦੇ ਕੋਲ ਸਰ ਹਥਿਆਰ ਕਿਹੜਾ ਸੀਗਾ?
ਇਹਦੇ ਕੋਲ ਇੱਕ ਸਾਡੇ ਕੋਲ 32 ਬੋਰ ਜਿਹੜੀ ਰਿਵਾਲਵਰ ਹੈ, 32 ਬੋਰ ਪਿਸਟਲ ਹੈ ਸੌਰੀ, ਉਹ ਰਿਕਵਰ ਹੋਈ ਹੈ ਤੇ ਨਾਲ ਦੋ ਜਿੰਦਾ ਰਾਉਂਡ ਵੀ ਹੋਇਆ ਰਿਕਵਰ।
ਉਹ ਰਿਵਾਲਵਰ? ਹਾਂਜੀ, ਓਕੇ। ਤੇ ਜਿਹੜੇ ਇਹਨੇ ਸਰ ਫਾਇਰ ਚਲਾਇਆ, ਉਹ ਕਿਸੇ ਪੁਲਿਸ ਵਾਲੇ ਦੇ ਤਾਂ ਨਹੀਂ ਵੱਜਿਆ?
ਉਹ ਪੁਲਿਸ ਵਾਲੇ ਤੇ ਨਹੀਂ ਵੱਜਿਆ, ਬਟ ਇੱਕ ਫਾਇਰ ਉਹਦੇ ਵਿੱਚੋਂ ਸਾਡੀ ਜਿਹੜੀ ਸਰਕਾਰੀ ਸੀਆਈਏ ਟੀਮ ਦੀ ਗੱਡੀ ਹੈਗੀ ਹੈ, ਉਹਦੀ ਲਾਈਟ ਤੇ ਵੱਜਿਆ ਜ਼ਰੂਰ ਹੈ, ਗੱਡੀ ਦੀ ਲਾਈਟ ਤੇ ਵੱਜਿਆ ਜੀ।
ਗੱਡੀ ਦੀ ਲਾਈਟ ਦੇ ਉੱਤੇ ਵੱਜਿਆ। ਤੇ ਇਹਦੀ ਲੱਤ ਦੇ ਉੱਤੇ ਫਾਇਰ ਹੈ?
ਇਹਦੀ ਰਾਈਟ ਲੈਗ ਦੇ ਉੱਤੇ ਫਾਇਰ ਹੈ ਜੀ।
ਉਹ ਸਟੇਬਲ ਹੈਗਾ ਬੰਦਾ ਇਹ?
ਇਹ ਸਟੇਬਲ ਹੈਗਾ, ਇਹਨੂੰ ਹਸਪੀਟਲ ਐਡਮਿਟ ਕਰਾਤਾ ਹੈ ਜੀ।
ਠੀਕ ਹੈ ਸਰ, ਇਹ ਪਿੰਡ ਸਦਰਪੁਰਾ ਦੇ ਵਿੱਚ ਕਿਹੜੇ ਬੰਦੇ ਦਾ ਐਨ/ਕਾਊਂਟਰ ਕੀਤਾ ਗਿਆ ਜੀ ਪੁਲਿਸ ਵੱਲੋਂ?
ਠੀਕ।
ਉਹ ਬੰਦਾ ਮਰ ਗਿਆ ਜਾਂ ਜ਼ਖਮੀ ਹੈ?
ਇਹ ਮੈਂ ਦੱਸਣਾ ਚਾਹਾਂਗਾ ਕਿ ਅੱਜ ਲੁਧਿਆਣਾ ਰੂਰਲ ਪੁਲਿਸ ਵੱਲੋਂ ਇੰਚਾਰਜ ਸੀਆਈਏ ਦੀ team led by DSP DSPD ਤੇ ਨਾਲ ਸਾਡੇ ਡੀਐਸਪੀ ਜਗਰਾਉਂ, ਇਹਨਾਂ ਦੀਆਂ ਮਲਟੀਪਲ ਟੀਮਾਂ ਲੱਗੀਆਂ ਹੋਈਆਂ ਸੀਗੀਆਂ। ਇੱਕ 5 ਤਰੀਕ ਨੂੰ ਇਨਸੀਡੈਂਟ।
ਪੰਜਾਬ ਪੁਲਿਸ ਨੂੰ ਵੱਡੀ ਸਫਲਤਾ ਮਿਲੀ ਹੈ। ਤੁਹਾਨੂੰ ਦੱਸ ਦਈਏ ਕਿ ਪੰਜਾਬ ਪੁਲਿਸ ਦੇ ਵੱਲੋਂ ਇੱਕ ਹੋਰ ਐਨ/ਕਾਊਂਟਰ ਕਰ ਦਿੱਤਾ ਗਿਆ ਹੈ। ਜੀ ਹਾਂ, ਗੋਲੀਆਂ ਚਲਾਈਆਂ ਗਈਆਂ ਪੁਲਿਸ ਦੇ ਉੱਪਰ ਤੇ ਪੁਲਿਸ ਨੇ ਜਦੋਂ ਜਵਾਬੀ ਕਾਰਵਾਈ ਕੀਤੀ ਹੈ ਤਾਂ ਜਵਾਬੀ ਕਾਰਵਾਈ ਦੇ ਵਿੱਚ ਐਨ/ਕਾਊਂਟਰ ਕਰ ਦਿੱਤਾ ਗਿਆ ਹੈ। ਬੀਤੇ ਦਿਨ ਤੁਹਾਨੂੰ ਦੱਸ ਦਈਏ ਕਿ ਇੱਕ ਜਿਊਲਰੀ ਸ਼ਾਪ ਦੇ ਉੱਪਰ ਗੋਲੀਆਂ ਚਲਾਈਆਂ ਗਈਆਂ ਸੀਗੀਆਂ ਦੋ ਬਦਮਾਸ਼ਾਂ ਦੇ ਵੱਲੋਂ, ਤਾਂ ਉਹ ਲੋੜੀਂਦੇ ਸੀਗੇ ਪੁਲਿਸ ਨੂੰ ਔਰ ਜਦੋਂ ਪੁਲਿਸ ਨੂੰ ਇਤਲਾਹ ਮਿਲਦੀ ਹੈ ਤਾਂ ਮੂਵਮੈਂਟ ਹੁੰਦੀ ਜਦੋਂ ਬਦਮਾਸ਼ਾਂ ਦੀ, ਉਦੋਂ ਪੁਲਿਸ ਨੇ ਪਿੱਛਾ ਕੀਤਾ ਔਰ ਪਿੱਛਾ ਕਰਦਿਆਂ ਦੌਰਾਨ ਬਦਮਾਸ਼ਾਂ ਨੇ ਪੁਲਿਸ ਦੇ ਉੱਪਰ ਗੋਲੀਆਂ ਚਲਾ ਦਿੱਤੀਆਂ, ਪੁਲਿਸ ਦੇ ਉੱਪਰ ਫਾਇਰਿੰਗ ਕਰਨੀ ਸ਼ੁਰੂ ਕਰ ਦਿੱਤੀ, ਜਿਸ ਦੇ ਵਿੱਚ ਤੁਹਾਨੂੰ ਦੱਸ ਦਈਏ ਕਿ ਪੰਜਾਬ ਪੁਲਿਸ ਦੀ ਇੱਕ ਗੱਡੀ ਤੇ ਫਾਇਰ ਲੱਗੇ ਨੇ। ਹਾਲਾਂਕਿ ਜਾਨੀ ਨੁਕਸਾਨ ਤੋਂ ਬਚਾ ਰਿਹਾ, ਪਰ ਪੰਜਾਬ ਪੁਲਿਸ ਦੀ ਗੱਡੀ ਦੇ ਉੱਪਰ ਫਾਇਰ ਲੱਗਦੇ ਨੇ, ਜਿਸ ਤੋਂ ਬਾਅਦ ਪੰਜਾਬ ਪੁਲਿਸ ਨੇ ਜਵਾਬੀ ਕਾਰਵਾਈ ਕੀਤੀ। ਡਿਫੈਂਸ ਦੇ ਵਿੱਚ ਉਹਨਾਂ ਨੇ ਹਮਲਾ ਕੀਤਾ ਤਾਂ ਜਿਹੜਾ ਇੱਕ ਬਦਮਾਸ਼ ਸੀਗਾ ਉਹਦੇ ਪੈਰ ਦੇ ਵਿੱਚ ਗੋਲੀ ਲੱਗੀ ਹੈ, ਜਿਸ ਕਾਰਨ ਉਹ ਜ਼ਖਮੀ ਹੋ ਜਾਂਦਾ ਹੈ, ਜਿਸ ਤੋਂ ਬਾਅਦ ਉਸ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ। ਤਾਂ ਮੌਕੇ ਤੇ ਐਸਐਸਪੀ ਮੌਜੂਦ ਰਹੇ, ਉਹਨਾਂ ਦੇ ਵੱਲੋਂ ਜਾਣਕਾਰੀ ਦਿੱਤੀ ਗਈ ਕਿ ਇਹ ਉਹੀ ਅਕਿਊਜ਼ ਸੀ ਜਿਨ੍ਹਾਂ ਨੇ ਪਹਿਲਾਂ ਲੁਧਿਆਣਾ ਦੇ ਵਿੱਚ ਇੱਕ ਜਿਊਲਰੀ ਸ਼ਾਪ ਦੇ ਉੱਪਰ ਗੋਲੀਆਂ ਚਲਾਈਆਂ ਸੀਗੀਆਂ। ਦੋ ਜਣੇ ਸੀਗੇ, ਇੱਕ ਅਜੇ ਵੀ ਵਾਂਟਡ ਹੈ, ਉਹ ਇਸ ਵੇਲੇ ਨਾਲ ਮੌਜੂਦ ਨਹੀਂ ਸੀਗਾ ਔਰ ਜਿਹੜੀ ਉਦੋਂ ਜਿਊਲਰੀ ਸ਼ਾਪ ਤੇ ਫਾਇਰਿੰਗ ਕਰਨ ਸਮੇਂ ਬਾਈਕ ਵਰਤੀ ਗਈ, ਉਸੇ ਬਾਈਕ ਤੇ ਸਵਾਰ ਹੋ ਕੇ ਇਹ ਬਦਮਾਸ਼ ਜਿਹੜਾ ਉਹ ਘੁੰਮ ਰਿਹਾ ਸੀ ਔਰ ਪੁਲਿਸ ਨੇ ਜਦੋਂ ਇਸ ਨੂੰ ਰੋਕਿਆ ਤਾਂ ਪੁਲਿਸ ਦੇ ਉੱਪਰ ਆਪਣੇ ਜਿਹੜੇ ਵੈਪਨ ਦੇ ਨਾਲ ਉਸਨੇ 32 ਬੋਰ ਪਿਸਟਲ ਦੇ ਨਾਲ ਗੋਲੀਆਂ ਚਲਾਉਣੀਆਂ ਪੁਲਿਸ ਦੇ ਉੱਪਰ ਸ਼ੁਰੂ ਕਰ ਦਿੱਤੀਆਂ ਤੇ ਇੱਕ ਫਾਇਰ ਪੁਲਿਸ ਦੀ ਗੱਡੀ ਤੇ ਵੀ ਜਾ ਲੱਗਦਾ ਹੈ। ਫਿਰ ਜਦੋਂ ਜਵਾਬੀ ਕਾਰਵਾਈ ਦੇ ਵਿੱਚ ਪੁਲਿਸ ਨੇ ਫਾਇਰਿੰਗ ਕੀਤੀ ਤਾਂ ਬਦਮਾਸ਼ ਦੇ ਪੈਰ ਦੇ ਵਿੱਚ ਦੱਸਿਆ ਜਾ ਰਿਹਾ ਕਿ ਗੋਲੀ ਲੱਗਦੀ ਹੈ, ਜਿਸ ਤੋਂ ਬਾਅਦ ਉਸ ਨੂੰ ਦਾਖਲ ਕਰਵਾਇਆ ਗਿਆ। ਇਹ ਮੇਨ ਬਦਮਾਸ਼ ਜਿਹੜਾ ਜੀਰੇ ਦਾ, ਫਿਰੋਜ਼ਪੁਰ ਜੀਰੇ ਦਾ ਰਹਿਣ ਵਾਲਾ ਦੱਸਿਆ ਜਾ ਰਿਹਾ ਹੈ, ਜਿਸ ਦੇ ਉੱਪਰ ਇਹ ਵੀ ਹੁਣ ਸ਼ੁਰੂਆਤੀ ਜਾਂਚ ਦੇ ਵਿੱਚ ਆਇਆ ਕਿ ਪਹਿਲਾਂ ਤੋਂ ਵੀ ਕਈ ਮੁਕੱਦਮੇ ਦਰਜ ਸੀ, ਪਰ ਹੁਣ ਇਸ ਦੀ ਜਾਂਚ ਕੀਤੀ ਜਾਏਗੀ ਕਿ ਕਿਸੇ ਨੈਕਸਸ ਨਾਲ, ਕਿਸੇ ਗੈਂਗ ਦੇ ਨਾਲ ਤਾਂ ਨਹੀਂ ਜੁੜਿਆ ਹੋਇਆ, ਕਿਸੇ ਹੋਰ ਕਿਸੇ ਵੱਡੀ ਵਾਰਦਾਤ ਨੂੰ ਅੰਜਾਮ ਤਾਂ ਨਹੀਂ ਸੀਗਾ ਦੇਣਾ, ਕਿਉਂਕਿ ਬੀਤੇ ਕੁਝ ਦਿਨ ਪਹਿਲਾਂ ਜਿਹੜੀ ਜਿਊਲਰੀ ਸ਼ਾਪ ਤੇ ਫਾਇਰਿੰਗ ਹੋਈ ਸੀ ਉਹ ਇਹਨਾਂ ਦੇ ਵੱਲੋਂ ਹੀ ਕੀਤੀ ਗਈ, ਇਹਨਾਂ ਦੇ ਵੱਲੋਂ ਹੀ ਉਸ ਫਾਇਰਿੰਗ ਨੂੰ ਅੰਜਾਮ ਦਿੱਤਾ ਗਿਆ ਸੀਗਾ। ਤਾਂ ਉਸ ਮਾਮਲੇ ਦੇ ਵਿੱਚ ਹੁਣ ਇਹ ਪੁਲਿਸ ਨੇ ਵੱਡੀ ਕਾਰਵਾਈ ਕਰਦਿਆਂ ਹੋਇਆਂ ਇਸ ਦਾ ਬਦਮਾਸ਼ ਦਾ ਐਨ/ਕਾਊਂਟਰ ਕੀਤਾ ਹੈ ਔਰ ਹੁਣ ਹਿਰਾਸਤ ਦੇ ਵਿੱਚ ਲਿਆ ਗਿਆ ਹੈ। ਸਟੇਬਲ ਦੱਸਿਆ ਜਾ ਰਿਹਾ ਹੈ, ਇਲਾਜ ਜਿਹੜਾ ਕੀਤਾ ਜਾ ਰਿਹਾ ਹੈ ਤੇ ਮੌਕੇ ਤੇ ਜਿਹੜਾ ਮੋਟਰਸਾਈਕਲ ਹੈ ਤੇ ਇੱਕ 32 ਬੋਰ ਦਾ ਪਿਸਟਲ ਤੇ ਦੋ ਜਿੰਦਾ ਕਾਰਤੂਸ ਇਸ ਦੇ ਕੋਲੋਂ ਬਰਾਮਦ ਹੋਏ ਨੇ। ਉਹ ਸਾਰੀ ਬਰਾਮਦਗੀ ਕਰਕੇ ਤੇ ਪੁਲਿਸ ਨੇ ਪੁੱਛਗਿੱਛ ਕਰਨੀ ਸ਼ੁਰੂ ਕਰ ਦਿੱਤੀ ਹੈ। ਐਸਐਸਪੀ ਉਹਨਾਂ ਦੇ ਨਾਲ ਗੱਲਬਾਤ ਵੀ ਕੀਤੀ ਹੈ ਮੌਕੇ ਤੇ, ਉਹ ਵੀ ਤੁਹਾਨੂੰ ਦੱਸਦੇ ਆ ਕਿ ਕਿਵੇਂ ਇਸ ਪੂਰੀ ਘਟਨਾ ਨੂੰ ਅੰਜਾਮ ਦਿੱਤਾ ਗਿਆ, ਕਿਵੇਂ ਇਹ ਐਨਕਾਊਂਟਰ ਹੋਇਆ, ਕੀ ਕੀ ਚੀਜ਼ਾਂ ਬਰਾਮਦ ਹੋਈਆਂ ਨੇ, ਗੱਲਬਾਤ ਕੀਤੀ ਹੈ, ਉਹ ਵੀ ਤੁਹਾਨੂੰ ਸੁਣਾ ਦਿੰਦੇ ਆ।
ਸਰ, ਇਹ ਪਿੰਡ ਸਦਰਪੁਰਾ ਦੇ ਵਿੱਚ ਕਿਹੜੇ ਬੰਦੇ ਦਾ ਐਨ/ਕਾਊਂਟਰ ਕੀਤਾ ਗਿਆ ਜੀ ਪੁਲਿਸ ਵੱਲੋਂ? ਉਹ ਬੰਦਾ ਮਰ ਗਿਆ ਜਾਂ ਜ਼ਖਮੀ ਹੈ?
ਇਹ ਮੈਂ ਦੱਸਣਾ ਚਾਹਾਂਗਾ ਕਿ ਅੱਜ ਲੁਧਿਆਣਾ ਰੂਰਲ ਪੁਲਿਸ ਵੱਲੋਂ ਇੰਚਾਰਜ ਸੀਆਈਏ ਦੀ team led by DSP DSPD ਤੇ ਨਾਲ ਸਾਡੇ ਡੀਐਸਪੀ ਜਗਰਾਉਂ, ਇਹਨਾਂ ਦੀਆਂ ਮਲਟੀਪਲ ਟੀਮਾਂ ਲੱਗੀਆਂ ਹੋਈਆਂ ਸੀਗੀਆਂ। ਇੱਕ 5 ਤਰੀਕ ਨੂੰ ਇਨਸੀਡੈਂਟ ਹੋਇਆ ਸੀਗਾ ਆਪਣੇ ਸਿਟੀ ਜਗਰਾਉਂ ਦੇ ਏਰੀਆ ਦੇ ਵਿੱਚ, ਲੱਖਾ ਜਵੈਲਰੀ ਜਿਹੜੀ ਸ਼ਾਪ ਹੈ ਉਹਦੇ ਬਾਹਰ ਫਾਇਰਿੰਗ ਹੋਈ ਸੀ। ਸੋ ਉਹਦੀ ਅਸੀਂ ਸਾਰੇ ਪਿਛਲੇ ਇੱਕ ਹਫ਼ਤੇ ਤੋਂ ਲੱਗੇ ਹੋਏ ਸੀਗੇ, ਪ੍ਰੋਪਰ ਸੀਸੀਟੀਵੀ ਫੁਟੇਜਸ ਚੈੱਕ ਕਰ ਰਹੇ ਸੀ ਤੇ ਸਾਰੇ ਅਸੀਂ ਟੈਕਨੀਕਲ ਐਨਾਲਿਸਿਸ ਤੇ ਹਿਊਮਨ ਇੰਟੈਲੀਜੈਂਸ ਦੇ ਬੇਸਿਸ ਤੇ ਸਾਨੂੰ ਦੋ ਬੰਦੇ ਫਿਗਰ ਆਊਟ ਹੋਏ, ਜਿਹਦੇ ਵਿੱਚੋਂ ਅੱਜ ਇੰਟੈਲੀਜੈਂਸ ਦੇ ਆਧਾਰ ਤੇ ਇੱਕ ਬੰਦੇ ਦੀ ਸੂਹ ਮਿਲੀ ਸੀਗੀ ਵੀ ਉਹ ਇਸ ਏਰੀਏ 'ਚ ਮੂਵਮੈਂਟ ਉਹਦੀ ਹੈਗੀ ਹੈ। ਤੋਂ ਇੰਚਾਰਜ ਸੀਆਈਏ ਤੇ ਨਾਲ ਏਜੀਟੀਐਫ ਦੋਨਾਂ ਦੀ ਕੰਬਾਈਨਡ ਟੀਮ ਨੇ ਨਾਕਾ ਲਾਇਆ ਹੋਇਆ ਸੀ, ਜਿਹਦੇ ਵਿੱਚ ਇਹ ਬੰਦਾ ਜਿਹੜਾ ਕ੍ਰਿਸ਼ਨ, ਇਹ ਰਹਿਣ ਵਾਲਾ ਜ਼ੀਰੇ ਦਾ ਹੈਗਾ। ਤੋਂ ਇਹਦੀ ਮੂਵਮੈਂਟ ਇੱਥੇ ਫਿਗਰ ਹੋਈ ਤੇ ਜਦੋਂ ਨਾਕਾ ਲਗਾਇਆ ਹੋਇਆ ਸੀ ਤੇ ਇਹਨੇ ਜਦੋਂ ਪੁਲਿਸ ਪਾਰਟੀ ਦੇਖੀ ਤਾਂ ਇਹਨੇ ਫਾਇਰ ਕੀਤੇ। ਤਿੰਨ ਫਾਇਰ ਇਹਦੇ ਵੱਲੋਂ ਹੋਏ ਹੈ ਤੇ ਪੁਲਿਸ ਨੇ ਆਪਣੇ ਬਚਾਅ ਦੇ ਵਿੱਚ ਰਿਟੈਲੀਏਟਰੀ ਫਾਇਰ ਕੀਤਾ ਤੇ ਜਿਹਦੇ ਵਿੱਚੋਂ ਇੱਕ ਫਾਇਰ ਇਹਦੇ ਸੱਜੀ ਲੱਤ ਦੇ ਵਿੱਚ ਲੱਗਿਆ। ਇਹ ਹੁਣ ਫਿਲਹਾਲ ਸਟੇਬਲ ਹੈ, ਇਹਨੂੰ ਹਸਪੀਟਲ ਐਡਮਿਟ ਕਰਾਤਾ ਤੇ ਅੱਗੇ ਜਿਹੜੀ ਮੈਡੀਕਲ ਸਹਾਇਤਾ ਹੈਗੀ ਉਹ ਦਿੱਤੀ ਜਾ ਰਹੀ ਹੈ।
ਸਰ, ਇਹ ਬੰਦਾ ਕੌਣ ਸੀ, ਦੀ ਪਹਿਚਾਣ ਹੋਈ ਹੈ?
ਹਾਂਜੀ, ਜਿਵੇਂ ਮੈਂ ਦੱਸਿਆ, ਇਹਦਾ ਨਾਮ ਕ੍ਰਿਸ਼ਨ ਹੈਗਾ ਜੀ ਔਰ ਇਹ ਬੇਸਿਕਲੀ ਜ਼ੀਰੇ ਫਿਰੋਜ਼ਪੁਰ ਦਾ ਰਹਿਣ ਵਾਲਾ ਹੈ। ਤੋ ਇਹ ਬੰਦਾ ਸੀਗਾ ਇਨਵੋਲਵਡ ਜਿਹੜਾ ਉਦਣ ਫਾਇਰਿੰਗ ਦੇ ਵਿੱਚ ਤੇ ਅੱਜ ਇਹਦਾ ਇੱਥੇ ਜਿਹੜਾ ਹੈਗਾ ਇਹਦੇ ਨਾਲ ਪੁਲਿਸ ਨਾਲ ਮੁੱਠਭੇੜ ਹੋਈ ਹੈ।
ਸਰ, ਇਕੱਲਾ ਹੀ ਸੀਗਾ ਇਹ?
ਤੇ ਸਰ, ਇਹ ਦੋ ਬੰਦੇ ਸੀਗੇ?
ਅੱਜ ਇਕੱਲਾ ਹੀ ਸੀਗਾ। ਵੈਸੇ ਜਿਹੜਾ ਉਦਣ ਫਾਇਰਿੰਗ ਦੇ ਵਿੱਚ ਦੋ ਬੰਦੇ ਸੀਗੇ, ਦੂਜਾ ਬੰਦਾ ਜਿਹੜਾ ਹੈਗਾ ਉਹ ਦੀਪੂ ਨਾਮ ਦਾ ਬੰਦਾ ਹੈ, ਮੋਗੇ ਦਾ ਰਹਿਣ ਵਾਲਾ ਹੈ ਤੇ ਉਹ ਹਲੇ ਵਾਂਟਡ ਹੈ ਸਾਨੂੰ।
ਸਰ, ਕੁਝ ਪਤਾ ਲੱਗਿਆ ਕਿਹੜੀ ਆਰਗੇਨਾਈਜੇਸ਼ਨ ਨਾਲ ਸੀਗਾ ਸੰਬੰਧ ਇਹਨਾਂ ਦਾ?
ਇਹ ਬੇਸਿਕਲੀ ਇਹ ਇੱਕ ਆਰਗੇਨਾਈਜ਼ ਕ੍ਰਿਮੀਨਲ ਗੈਂਗ ਦੇ ਹੀ ਮੈਂਬਰ ਹੈਗੇ ਨੇ। ਬਾਕੀ ਜਿਹੜੀ ਡਿਟੇਲ ਹੈ ਜੋ ਸਾਰੇ ਇਹਨਾਂ ਦੀ ਟੈਕਨੀਕਲ ਆਈਪੀਡੀਆਰ ਵਗੈਰਾ ਤੇ ਹੋਰ ਜਿਹੜੇ ਇਹਨਾਂ ਦੀ ਰਿਵਰਸ ਸਵੀਪ ਵਗੈਰਾ ਜਿਹੜੀ ਸਾਰੀ ਹੈ, ਉਹ ਅਸੀਂ ਆਲਰੇਡੀ ਉਸ 'ਤੇ ਵਰਕ ਕਰ ਰਹੇ ਹਾਂ। ਬਟ ਜਿਹੜਾ ਸਾਡਾ ਇਹ ਵਾਲਾ ਅੱਜ ਦਾ ਆਪਰੇਸ਼ਨ ਸੀ, ਇਹਦਾ ਸਾਡਾ ਟੋਟਲੀ ਸੀਸੀਟੀਵੀ ਬੇਸਡ ਤੇ ਉਸ ਤੋਂ ਜਿਹੜਾ ਅਸੀਂ ਉਹ ਜਿਹੜੇ ਮੁਲਜ਼ਮਾਂ ਤੱਕ ਉਦੋਂ ਤੱਕ ਹੀ ਪਹੁੰਚੇ ਤੇ ਸਾਨੂੰ ਉਦੋਂ ਉਹਦੇ ਬੇਸਿਸ ਤੇ ਹੀ ਇਹ ਬੰਦੇ ਫਿਗਰ ਆਊਟ ਹੋਏ।
ਤੇ ਸਰ, ਇੱਥੇ ਸੇਮ ਨਾਲੇ ਕੋਲੇ ਕਿਵੇਂ?
ਉਹਦੇ ਕੋਲ ਬੇਸਿਕਲੀ ਬਾਈਕ ਸੀਗਾ ਜੀ, ਬਾਈਕ ਤੇ ਉਹ ਮੂਵਮੈਂਟ ਕਰ ਰਿਹਾ ਸੀਗਾ ਤੇ ਸਪਲੈਂਡਰ ਬਾਈਕ ਸੀ ਇਹਦੀ ਤੇ ਜਿਹੜੀ ਉਦਣ ਕ੍ਰਾਈਮ 'ਚ ਵੀ ਯੂਜ਼ ਹੋਈ ਤੇ ਅੱਜ ਵੀ ਉਸੇ ਬਾਈਕ ਤੇ ਸੀਗਾ ਸਵਾਰ।
ਓਕੇ, ਉਹੀ ਸੇਮ ਬਾਈਕ ਲਈ ਫਿਰਦਾ ਸੀ ਇਹ ਸਿੰਗਲ ਬੰਦਾ?
ਜੀ, ਸੇਮ ਬਾਈਕ ਲਈ ਫਿਰ। ਜੀ।
ਤੇ ਇਹਦੇ ਕੋਲ ਸਰ ਹਥਿਆਰ ਕਿਹੜਾ ਸੀਗਾ?
ਇਹਦੇ ਕੋਲ ਇੱਕ ਸਾਡੇ ਕੋਲ 32 ਬੋਰ ਜਿਹੜੀ ਰਿਵਾਲਵਰ ਹੈ, 32 ਬੋਰ ਪਿਸਟਲ ਹੈ ਸੌਰੀ, ਉਹ ਰਿਕਵਰ ਹੋਈ ਹੈ ਤੇ ਨਾਲ ਦੋ ਜਿੰਦਾ ਰਾਉਂਡ ਵੀ ਹੋਇਆ ਰਿਕਵਰ।
ਉਹ ਰਿਵਾਲਵਰ? ਹਾਂਜੀ, ਓਕੇ। ਤੇ ਜਿਹੜੇ ਇਹਨੇ ਸਰ ਫਾਇਰ ਚਲਾਇਆ, ਉਹ ਕਿਸੇ ਪੁਲਿਸ ਵਾਲੇ ਦੇ ਤਾਂ ਨਹੀਂ ਵੱਜਿਆ?
ਉਹ ਪੁਲਿਸ ਵਾਲੇ ਤੇ ਨਹੀਂ ਵੱਜਿਆ, ਬਟ ਇੱਕ ਫਾਇਰ ਉਹਦੇ ਵਿੱਚੋਂ ਸਾਡੀ ਜਿਹੜੀ ਸਰਕਾਰੀ ਸੀਆਈਏ ਟੀਮ ਦੀ ਗੱਡੀ ਹੈਗੀ ਹੈ, ਉਹਦੀ ਲਾਈਟ ਤੇ ਵੱਜਿਆ ਜ਼ਰੂਰ ਹੈ, ਗੱਡੀ ਦੀ ਲਾਈਟ ਤੇ ਵੱਜਿਆ ਜੀ।
ਗੱਡੀ ਦੀ ਲਾਈਟ ਦੇ ਉੱਤੇ ਵੱਜਿਆ। ਤੇ ਇਹਦੀ ਲੱਤ ਦੇ ਉੱਤੇ ਫਾਇਰ ਹੈ?
ਇਹਦੀ ਰਾਈਟ ਲੈਗ ਦੇ ਉੱਤੇ ਫਾਇਰ ਹੈ ਜੀ।
ਉਹ ਸਟੇਬਲ ਹੈਗਾ ਬੰਦਾ ਇਹ?
ਉਹ ਸਟੇਬਲ ਹੈਗਾ, ਇਹਨੂੰ ਹਸਪੀਟਲ ਐਡਮਿਟ ਕਰਾਤਾ ਹੈ ਜੀ।
ਠੀਕ ਹੈ।
ਠੀਕ।
ਸਰ, ਇਹ ਪਿੰਡ ਸਦਰਪੁਰਾ ਦੇ ਵਿੱਚ ਕਿਹੜੇ ਬੰਦੇ ਦਾ ਐਨ/ਕਾਊਂਟਰ ਕੀਤਾ ਗਿਆ ਜੀ ਪੁਲਿਸ ਵੱਲੋਂ? ਉਹ ਬੰਦਾ ਮਰ ਗਿਆ ਜਾਂ ਜ਼ਖਮੀ ਹੈ?
ਇਹ ਮੈਂ ਦੱਸਣਾ ਚਾਹਾਂਗਾ ਕਿ ਅੱਜ ਲੁਧਿਆਣਾ ਰੂਰਲ ਪੁਲਿਸ ਵੱਲੋਂ ਇੰਚਾਰਜ ਸੀਆਈਏ ਦੀ ਟੀਮ ਲੈਡ ਬਾਏ ਡੀਐਸਪੀ ਡੀਐਸਪੀਡੀ ਤੇ ਨਾਲ ਸਾਡੇ ਡੀਐਸਪੀ ਜਗਰਾਉਂ, ਇਹਨਾਂ ਦੀਆਂ ਮਲਟੀਪਲ ਟੀਮਾਂ ਲੱਗੀਆਂ ਹੋਈਆਂ ਸੀਗੀਆਂ। ਇੱਕ 5 ਤਰੀਕ ਨੂੰ ਇੰਸੀਡੈਂਟ।
ਪੰਜਾਬ ਪੁਲਿਸ ਨੂੰ ਵੱਡੀ ਸਫਲਤਾ ਮਿਲੀ ਹੈ। ਤੁਹਾਨੂੰ ਦੱਸ ਦਈਏ ਕਿ ਪੰਜਾਬ ਪੁਲਿਸ ਦੇ ਵੱਲੋਂ ਇੱਕ ਹੋਰ ਐਨ/ਕਾਊਂਟਰ ਕਰ ਦਿੱਤਾ ਗਿਆ ਹੈ। ਜੀ ਹਾਂ, ਗੋਲੀਆਂ ਚਲਾਈਆਂ ਗਈਆਂ ਪੁਲਿਸ ਦੇ ਉੱਪਰ ਤੇ ਪੁਲਿਸ ਨੇ ਜਦੋਂ ਜਵਾਬੀ ਕਾਰਵਾਈ ਕੀਤੀ ਹੈ ਤਾਂ ਜਵਾਬੀ ਕਾਰਵਾਈ ਦੇ ਵਿੱਚ ਐਨ/ਕਾਊਂਟਰ ਕਰ ਦਿੱਤਾ ਗਿਆ ਹੈ। ਬੀਤੇ ਦਿਨ ਤੁਹਾਨੂੰ ਦੱਸ ਦਈਏ ਕਿ ਇੱਕ ਜਿਊਲਰੀ ਸ਼ਾਪ ਦੇ ਉੱਪਰ ਗੋਲੀਆਂ ਚਲਾਈਆਂ ਗਈਆਂ ਸੀਗੀਆਂ ਦੋ ਬਦਮਾਸ਼ਾਂ ਦੇ ਵੱਲੋਂ, ਤਾਂ ਉਹ ਲੋੜੀਂਦੇ ਸੀਗੇ ਪੁਲਿਸ ਨੂੰ ਔਰ ਜਦੋਂ ਪੁਲਿਸ ਨੂੰ ਇਤਲਾਹ ਮਿਲਦੀ ਹੈ ਤਾਂ ਮੂਵਮੈਂਟ ਹੁੰਦੀ ਜਦੋਂ ਬਦਮਾਸ਼ਾਂ ਦੀ, ਉਦੋਂ ਪੁਲਿਸ ਨੇ ਪਿੱਛਾ ਕੀਤਾ ਔਰ ਪਿੱਛਾ ਕਰਦਿਆਂ ਦੌਰਾਨ ਬਦਮਾਸ਼ਾਂ ਨੇ ਪੁਲਿਸ ਦੇ ਉੱਪਰ ਗੋਲੀਆਂ ਚਲਾ ਦਿੱਤੀਆਂ, ਪੁਲਿਸ ਦੇ ਉੱਪਰ ਫਾਇਰਿੰਗ ਕਰਨੀ ਸ਼ੁਰੂ ਕਰ ਦਿੱਤੀ, ਜਿਸ ਦੇ ਵਿੱਚ ਤੁਹਾਨੂੰ ਦੱਸ ਦਈਏ ਕਿ ਪੰਜਾਬ ਪੁਲਿਸ ਦੀ ਇੱਕ ਗੱਡੀ ਤੇ ਫਾਇਰ ਲੱਗੇ ਨੇ। ਹਾਲਾਂਕਿ ਜਾਨੀ ਨੁਕਸਾਨ ਤੋਂ ਬਚਾ ਰਿਹਾ, ਪਰ ਪੰਜਾਬ ਪੁਲਿਸ ਦੀ ਗੱਡੀ ਦੇ ਉੱਪਰ ਫਾਇਰ ਲੱਗਦੇ ਨੇ, ਜਿਸ ਤੋਂ ਬਾਅਦ ਪੰਜਾਬ ਪੁਲਿਸ ਨੇ ਜਵਾਬੀ ਕਾਰਵਾਈ ਕੀਤੀ।
ਡਿਫੈਂਸ ਦੇ ਵਿੱਚ ਉਹਨਾਂ ਨੇ ਹਮਲਾ ਕੀਤਾ ਤਾਂ ਜਿਹੜਾ ਇੱਕ ਬਦਮਾਸ਼ ਸੀਗਾ ਉਹਦੇ ਪੈਰ ਦੇ ਵਿੱਚ ਗੋਲੀ ਲੱਗੀ ਹੈ, ਜਿਸ ਕਾਰਨ ਉਹ ਜ਼ਖਮੀ ਹੋ ਜਾਂਦਾ ਹੈ, ਜਿਸ ਤੋਂ ਬਾਅਦ ਉਸ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ। ਤਾਂ ਮੌਕੇ ਤੇ ਐਸਐਸਪੀ ਮੌਜੂਦ ਰਹੇ, ਉਹਨਾਂ ਦੇ ਵੱਲੋਂ ਜਾਣਕਾਰੀ ਦਿੱਤੀ ਗਈ ਕਿ ਇਹ ਉਹੀ ਅਕਿਊਜ਼ ਸੀ ਜਿਨ੍ਹਾਂ ਨੇ ਪਹਿਲਾਂ ਲੁਧਿਆਣਾ ਦੇ ਵਿੱਚ ਇੱਕ ਜਿਊਲਰੀ ਸ਼ਾਪ ਦੇ ਉੱਪਰ ਗੋਲੀਆਂ ਚਲਾਈਆਂ ਸੀਗੀਆਂ। ਦੋ ਜਣੇ ਸੀਗੇ, ਇੱਕ ਅਜੇ ਵੀ ਵਾਂਟਡ ਹੈ, ਉਹ ਇਸ ਵੇਲੇ ਨਾਲ ਮੌਜੂਦ ਨਹੀਂ ਸੀਗਾ ਔਰ ਜਿਹੜੀ ਉਦੋਂ ਜਿਊਲਰੀ ਸ਼ਾਪ ਤੇ ਫਾਇਰਿੰਗ ਕਰਨ ਸਮੇਂ ਬਾਈਕ ਵਰਤੀ ਗਈ, ਉਸੇ ਬਾਈਕ ਤੇ ਸਵਾਰ ਹੋ ਕੇ ਇਹ ਬਦਮਾਸ਼ ਜਿਹੜਾ ਉਹ ਘੁੰਮ ਰਿਹਾ ਸੀ ਔਰ ਪੁਲਿਸ ਨੇ ਜਦੋਂ ਇਸ ਨੂੰ ਰੋਕਿਆ ਤਾਂ ਪੁਲਿਸ ਦੇ ਉੱਪਰ ਆਪਣੇ ਜਿਹੜੇ ਵੈਪਨ ਦੇ ਨਾਲ ਉਸਨੇ 32 ਬੋਰ ਪਿਸਟਲ ਦੇ ਨਾਲ ਗੋਲੀਆਂ ਚਲਾਉਣੀਆਂ ਪੁਲਿਸ ਦੇ ਉੱਪਰ ਸ਼ੁਰੂ ਕਰ ਦਿੱਤੀਆਂ ਤੇ ਇੱਕ ਫਾਇਰ ਪੁਲਿਸ ਦੀ ਗੱਡੀ ਤੇ ਵੀ ਜਾ ਲੱਗਦਾ ਹੈ। ਫਿਰ ਜਦੋਂ ਜਵਾਬੀ ਕਾਰਵਾਈ ਦੇ ਵਿੱਚ ਪੁਲਿਸ ਨੇ ਫਾਇਰਿੰਗ ਕੀਤੀ ਤਾਂ ਬਦਮਾਸ਼ ਦੇ ਪੈਰ ਦੇ ਵਿੱਚ ਦੱਸਿਆ ਜਾ ਰਿਹਾ ਕਿ ਗੋਲੀ ਲੱਗਦੀ ਹੈ, ਜਿਸ ਤੋਂ ਬਾਅਦ ਉਸ ਨੂੰ ਦਾਖਲ ਕਰਵਾਇਆ ਗਿਆ। ਇਹ ਮੇਨ ਬਦਮਾਸ਼ ਜਿਹੜਾ ਜੀਰੇ ਦਾ, ਫਿਰੋਜ਼ਪੁਰ ਜੀਰੇ ਦਾ ਰਹਿਣ ਵਾਲਾ ਦੱਸਿਆ ਜਾ ਰਿਹਾ ਹੈ, ਜਿਸ ਦੇ ਉੱਪਰ ਇਹ ਵੀ ਹੁਣ ਸ਼ੁਰੂਆਤੀ ਜਾਂਚ ਦੇ ਵਿੱਚ ਆਇਆ ਕਿ ਪਹਿਲਾਂ ਤੋਂ ਵੀ ਕਈ ਮੁਕੱਦਮੇ ਦਰਜ ਸੀ, ਪਰ ਹੁਣ ਇਸ ਦੀ ਜਾਂਚ ਕੀਤੀ ਜਾਏਗੀ ਕਿ ਕਿਸੇ ਨੈਕਸਸ ਨਾਲ, ਕਿਸੇ ਗੈਂਗ ਦੇ ਨਾਲ ਤਾਂ ਨਹੀਂ ਜੁੜਿਆ ਹੋਇਆ, ਕਿਸੇ ਹੋਰ ਕਿਸੇ ਵੱਡੀ ਵਾਰਦਾਤ ਨੂੰ ਅੰਜਾਮ ਤਾਂ ਨਹੀਂ ਸੀਗਾ ਦੇਣਾ, ਕਿਉਂਕਿ ਬੀਤੇ ਕੁਝ ਦਿਨ ਪਹਿਲਾਂ ਜਿਹੜੀ ਜਿਊਲਰੀ ਸ਼ਾਪ ਤੇ ਫਾਇਰਿੰਗ ਹੋਈ ਸੀ ਉਹ ਇਹਨਾਂ ਦੇ ਵੱਲੋਂ ਹੀ ਕੀਤੀ ਗਈ, ਇਹਨਾਂ ਦੇ ਵੱਲੋਂ ਹੀ ਉਸ ਫਾਇਰਿੰਗ ਨੂੰ ਅੰਜਾਮ ਦਿੱਤਾ ਗਿਆ ਸੀਗਾ। ਤਾਂ ਉਸ ਮਾਮਲੇ ਦੇ ਵਿੱਚ ਹੁਣ ਇਹ ਪੁਲਿਸ ਨੇ ਵੱਡੀ ਕਾਰਵਾਈ ਕਰਦਿਆਂ ਹੋਇਆਂ ਇਸ ਦਾ ਬਦਮਾਸ਼ ਦਾ ਐਨ/ਕਾਊਂਟਰ ਕੀਤਾ ਹੈ ਔਰ ਹੁਣ ਹਿਰਾਸਤ ਦੇ ਵਿੱਚ ਲਿਆ ਗਿਆ ਹੈ। ਸਟੇਬਲ ਦੱਸਿਆ ਜਾ ਰਿਹਾ ਹੈ, ਇਲਾਜ ਜਿਹੜਾ ਕੀਤਾ ਜਾ ਰਿਹਾ ਹੈ ਤੇ ਮੌਕੇ ਤੇ ਜਿਹੜਾ ਮੋਟਰਸਾਈਕਲ ਹੈ ਤੇ ਇੱਕ 32 ਬੋਰ ਦਾ ਪਿਸਟਲ ਤੇ ਦੋ ਜਿੰਦਾ ਕਾਰਤੂਸ ਇਸ ਦੇ ਕੋਲੋਂ ਬਰਾਮਦ ਹੋਏ ਨੇ। ਉਹ ਸਾਰੀ ਬਰਾਮਦਗੀ ਕਰਕੇ ਤੇ ਪੁਲਿਸ ਨੇ ਪੁੱਛਗਿੱਛ ਕਰਨੀ ਸ਼ੁਰੂ ਕਰ ਦਿੱਤੀ ਹੈ। ਐਸਐਸਪੀ ਉਹਨਾਂ ਦੇ ਨਾਲ ਗੱਲਬਾਤ ਵੀ ਕੀਤੀ ਹੈ ਮੌਕੇ ਤੇ, ਉਹ ਵੀ ਤੁਹਾਨੂੰ ਦੱਸਦੇ ਆ ਕਿ ਕਿਵੇਂ ਇਸ ਪੂਰੀ ਘਟਨਾ ਨੂੰ ਅੰਜਾਮ ਦਿੱਤਾ ਗਿਆ, ਕਿਵੇਂ ਇਹ ਐਨਕਾਊਂਟਰ ਹੋਇਆ, ਕੀ ਕੀ ਚੀਜ਼ਾਂ ਬਰਾਮਦ ਹੋਈਆਂ ਨੇ, ਗੱਲਬਾਤ ਕੀਤੀ ਹੈ, ਉਹ ਵੀ ਤੁਹਾਨੂੰ ਸੁਣਾ ਦਿੰਦੇ ਹਾਂ।
ਸਰ, ਇਹ ਪਿੰਡ ਸਦਰਪੁਰਾ ਦੇ ਵਿੱਚ ਕਿਹੜੇ ਬੰਦੇ ਦਾ ਐਨਕਾਊਂਟਰ ਕੀਤਾ ਗਿਆ ਜੀ ਪੁਲਿਸ ਵੱਲੋਂ? ਉਹ ਬੰਦਾ ਮਰ ਗਿਆ ਜਾਂ ਜ਼ਖਮੀ ਹੈ?
ਇਹ ਮੈਂ ਦੱਸਣਾ ਚਾਹਾਂਗਾ ਕਿ ਅੱਜ ਲੁਧਿਆਣਾ ਰੂਰਲ ਪੁਲਿਸ ਵੱਲੋਂ ਇੰਚਾਰਜ ਸੀਆਈਏ ਦੀ ਟੀਮ ਲੈਡ ਬਾਈ ਡੀਐਸਪੀ ਡੀਐਸਪੀਡੀ ਤੇ ਨਾਲ ਸਾਡੇ ਡੀਐਸਪੀ ਜਗਰਾਉਂ, ਇਹਨਾਂ ਦੀਆਂ ਮਲਟੀਪਲ ਟੀਮਾਂ ਲੱਗੀਆਂ ਹੋਈਆਂ ਸੀਗੀਆਂ। ਇੱਕ 5 ਤਰੀਕ ਨੂੰ ਇਨਸੀਡੈਂਟ ਹੋਇਆ ਸੀਗਾ ਆਪਣੇ ਸਿਟੀ ਜਗਰਾਉਂ ਦੇ ਏਰੀਆ ਦੇ ਵਿੱਚ, ਲੱਖਾ ਜਵੈਲਰੀ ਜਿਹੜੀ ਸ਼ਾਪ ਹੈ ਉਹਦੇ ਬਾਹਰ ਫਾਇਰਿੰਗ ਹੋਈ ਸੀ। ਸੋ ਉਹਦੀ ਅਸੀਂ ਸਾਰੇ ਪਿਛਲੇ ਇੱਕ ਹਫ਼ਤੇ ਤੋਂ ਲੱਗੇ ਹੋਏ ਸੀਗੇ, ਪ੍ਰੋਪਰ ਸੀਸੀਟੀਵੀ ਫੁਟੇਜਸ ਚੈੱਕ ਕਰ ਰਹੇ ਸੀ ਤੇ ਸਾਰੇ ਅਸੀਂ ਟੈਕਨੀਕਲ ਐਨਾਲਿਸਿਸ ਤੇ ਹਿਊਮਨ ਇੰਟੈਲੀਜੈਂਸ ਦੇ ਬੇਸਿਸ ਤੇ ਸਾਨੂੰ ਦੋ ਬੰਦੇ ਫਿਗਰ ਆਊਟ ਹੋਏ, ਜਿਹਦੇ ਵਿੱਚੋਂ ਅੱਜ ਇੰਟੈਲੀਜੈਂਸ ਦੇ ਆਧਾਰ ਤੇ ਇੱਕ ਬੰਦੇ ਦੀ ਸੂਹ ਮਿਲੀ ਸੀਗੀ ਵੀ ਉਹ ਇਸ ਏਰੀਏ 'ਚ ਮੂਵਮੈਂਟ ਉਹਦੀ ਹੈਗੀ ਹੈ। ਤੋਂ ਇੰਚਾਰਜ ਸੀਆਈਏ ਤੇ ਨਾਲ ਏਜੀਟੀਐਫ ਦੋਨਾਂ ਦੀ ਕੰਬਾਈਨਡ ਟੀਮ ਨੇ ਨਾਕਾ ਲਾਇਆ ਹੋਇਆ ਸੀ, ਜਿਹਦੇ ਵਿੱਚ ਇਹ ਬੰਦਾ ਜਿਹੜਾ ਕ੍ਰਿਸ਼ਨ, ਇਹ ਰਹਿਣ ਵਾਲਾ ਜ਼ੀਰੇ ਦਾ ਹੈਗਾ, ਤੋਂ ਇਹਦੀ ਮੂਵਮੈਂਟ ਇੱਥੇ ਫਿਗਰ ਹੋਈ ਤੇ ਜਦੋਂ ਨਾਕਾ ਲਗਾਇਆ ਹੋਇਆ ਸੀ ਤੇ ਇਹਨੇ ਜਦੋਂ ਪੁਲਿਸ ਪਾਰਟੀ ਦੇਖੀ ਤਾਂ ਇਹਨੇ ਫਾਇਰ ਕੀਤੇ, ਤਿੰਨ ਫਾਇਰ ਇਹਦੇ ਵੱਲੋਂ ਹੋਏ ਆ ਤੇ ਪੁਲਿਸ ਨੇ ਆਪਣੇ ਬਚਾਅ ਦੇ ਵਿੱਚ ਰਿਟੈਲੀਏਟਰੀ ਫਾਇਰ ਕੀਤਾ ਤੇ ਜਿਹਦੇ ਵਿੱਚੋਂ ਇੱਕ ਫਾਇਰ ਇਹਦੇ ਸੱਜੀ ਲੱਤ ਦੇ ਵਿੱਚ ਲੱਗਿਆ ਇਹ ਹੁਣ ਫਿਲਹਾਲ ਸਟੇਬਲ ਹੈ, ਇਹਨੂੰ ਹਸਪੀਟਲ ਐਡਮਿਟ ਕਰਾਤਾ ਤੇ ਅੱਗੇ ਜਿਹੜੀ ਮੈਡੀਕਲ ਸਹਾਇਤਾ ਹੈਗੀ ਉਹ ਦਿੱਤੀ ਜਾ ਰਹੀ ਹੈ।
ਸਰ, ਇਹ ਬੰਦਾ ਕੌਣ ਸੀ, ਇਹਦੀ ਪਹਿਚਾਣ ਹੋਈ ਹੈ?
ਹਾਂਜੀ, ਜਿਵੇਂ ਮੈਂ ਦੱਸਿਆ, ਇਹਦਾ ਨਾਮ ਕ੍ਰਿਸ਼ਨ ਹੈਗਾ ਜੀ ਔਰ ਇਹ ਬੇਸਿਕਲੀ ਜ਼ੀਰੇ ਫਿਰੋਜ਼ਪੁਰ ਦਾ ਰਹਿਣ ਵਾਲਾ ਹੈ। ਤੋ ਇਹ ਬੰਦਾ ਸੀਗਾ ਇਨਵੋਲਵਡ ਜਿਹੜਾ ਉਦਣ ਫਾਇਰਿੰਗ ਦੇ ਵਿੱਚ, ਤੇ ਅੱਜ ਇਹਦਾ ਇੱਥੇ ਜਿਹੜਾ ਹੈਗਾ ਇਹਦੇ ਨਾਲ ਪੁਲਿਸ ਨਾਲ ਮੁੱਠਭੇੜ ਹੋਈ ਹੈ।
ਸਰ, ਇਹ ਇਕੱਲਾ ਹੀ ਸੀਗਾ ਇਹ?
ਤੇ ਸਰ, ਇਹ ਦੋ ਬੰਦੇ ਸੀਗੇ?
ਅੱਜ ਇਕੱਲਾ ਹੀ ਸੀਗਾ। ਵੈਸੇ ਜਿਹੜਾ ਉਦਣ ਫਾਇਰਿੰਗ ਦੇ ਵਿੱਚ ਦੋ ਬੰਦੇ ਸੀਗੇ, ਦੂਜਾ ਬੰਦਾ ਜਿਹੜਾ ਹੈਗਾ ਉਹ ਦੀਪੂ ਨਾਮ ਦਾ ਬੰਦਾ ਹੈ, ਮੋਗੇ ਦਾ ਰਹਿਣ ਵਾਲਾ ਹੈ ਤੇ ਉਹ ਹਲੇ ਵਾਂਟਡ ਹੈ ਸਾਨੂੰ।
ਸਰ, ਕੁਝ ਪਤਾ ਲੱਗਿਆ ਕਿਹੜੀ ਆਰਗੇਨਾਈਜੇਸ਼ਨ ਨਾਲ ਸੀਗਾ ਸੰਬੰਧ ਇਹਨਾਂ ਦਾ?
ਇਹ ਬੇਸਿਕਲੀ ਇਹ ਇੱਕ ਆਰਗੇਨਾਈਜ਼ਡ ਕ੍ਰਿਮੀਨਲ ਗੈਂਗ ਦੇ ਹੀ ਮੈਂਬਰ ਹੈਗੇ ਨੇ। ਬਾਕੀ ਜਿਹੜੀ ਡਿਟੇਲ ਹੈ ਜੋ ਸਾਰੇ ਇਹਨਾਂ ਦੀ ਟੈਕਨੀਕਲ IPDR ਵਗੈਰਾ ਤੇ ਹੋਰ ਜਿਹੜੇ ਇਹਨਾਂ ਦੀ ਰਿਵਰਸ ਸਵੀਪ ਵਗੈਰਾ ਜਿਹੜੀ ਸਾਰੀ ਹੈ, ਉਹ ਅਸੀਂ ਆਲਰੇਡੀ ਉਸ 'ਤੇ ਵਰਕ ਕਰ ਰਹੇ ਹਾਂ। ਬਟ ਜਿਹੜਾ ਸਾਡਾ ਇਹ ਵਾਲਾ ਅੱਜ ਦਾ ਆਪਰੇਸ਼ਨ ਸੀ, ਇਹਦਾ ਸਾਡਾ ਟੋਟਲੀ CCTV based ਤੇ ਉਸ ਤੋਂ ਜਿਹੜਾ ਅਸੀਂ ਉਹ ਜਿਹੜੇ ਮੁਲਜ਼ਮਾਂ ਤੱਕ ਉਦੋਂ ਤੱਕ ਹੀ ਪਹੁੰਚੇ ਤੇ ਸਾਨੂੰ ਉਦੋਂ ਉਹਦੇ ਬੇਸਿਸ 'ਤੇ ਹੀ ਇਹ ਬੰਦੇ ਫਿਗਰ ਆਊਟ ਹੋਏ।
ਤੇ ਸਰ, ਇੱਥੇ ਸੇਮ ਨਾਲੇ ਕੋਲੇ ਕਿਵੇਂ?
ਉਹਦੇ ਕੋਲ ਬੇਸਿਕਲੀ ਬਾਈਕ ਸੀਗਾ ਜੀ, ਬਾਈਕ ਤੇ ਉਹ ਮੂਵਮੈਂਟ ਕਰ ਰਿਹਾ ਸੀਗਾ ਤੇ ਸਪਲੈਂਡਰ ਬਾਈਕ ਸੀ ਇਹਦੀ, ਤੇ ਜਿਹੜੀ ਉਦਣ ਕ੍ਰਾਈਮ 'ਚ ਵੀ ਯੂਜ਼ ਹੋਈ ਤੇ ਅੱਜ ਵੀ ਉਸੇ ਬਾਈਕ ਤੇ ਸੀਗਾ ਸਵਾਰ।
ਓਕੇ, ਉਹੀ ਸੇਮ ਬਾਈਕ ਲਈ ਫਿਰਦਾ ਸੀ ਇਹ ਸਿੰਗਲ ਬੰਦਾ?
ਜੀ, ਸੇਮ ਬਾਈਕ ਲਈ ਫਿਰ। ਜੀ।
ਤੇ ਇਹਦੇ ਕੋਲ ਸਰ ਹਥਿਆਰ ਕਿਹੜਾ ਸੀਗਾ?
ਇਹਦੇ ਕੋਲ ਇੱਕ ਸਾਡੇ ਕੋਲ 32 ਬੋਰ ਜਿਹੜੀ ਰਿਵਾਲਵਰ ਹੈ, 32 ਬੋਰ ਪਿਸਟਲ ਹੈ ਸੌਰੀ, ਉਹ ਰਿਕਵਰ ਹੋਈ ਹੈ ਤੇ ਨਾਲ ਦੋ ਜਿੰਦਾ ਰਾਉਂਡ ਵੀ ਹੋਇਆ ਰਿਕਵਰ।
ਉਹ ਰਿਕਵਰ? ਹਾਂਜੀ, ਓਕੇ। ਤੇ ਜਿਹੜੇ ਇਹਨੇ ਸਰ ਫਾਇਰ ਚਲਾਇਆ, ਉਹ ਕਿਸੇ ਪੁਲਿਸ ਵਾਲੇ ਦੇ ਤਾਂ ਨਹੀਂ ਵੱਜਿਆ?
ਉਹ ਪੁਲਿਸ ਵਾਲੇ ਤੇ ਨਹੀਂ ਵੱਜਿਆ, ਬਟ ਇੱਕ ਫਾਇਰ ਉਹਦੇ ਵਿੱਚੋਂ ਸਾਡੀ ਜਿਹੜੀ ਸਰਕਾਰੀ CIA team ਦੀ ਗੱਡੀ ਹੈਗੀ ਹੈ ਉਹਦੀ ਲਾਈਟ ਤੇ ਵੱਜਿਆ ਜ਼ਰੂਰ ਹੈ, ਗੱਡੀ ਦੀ ਲਾਈਟ ਤੇ ਵੱਜਿਆ ਜੀ।
ਗੱਡੀ ਦੀ ਲਾਈਟ ਦੇ ਉੱਤੇ ਵੱਜਿਆ। ਤੇ ਇਹਦੀ ਲੱਤ ਦੇ ਉੱਤੇ ਫਾਇਰ ਹੈ?
ਇਹਦੀ ਰਾਈਟ ਲੈਗ ਦੇ ਉੱਤੇ ਫਾਇਰ ਹੈ ਜੀ।
ਉਹ ਸਟੇਬਲ ਹੈਗਾ ਬੰਦਾ ਇਹ?
ਉਹ ਸਟੇਬਲ ਹੈਗਾ, ਇਹਨੂੰ ਹਸਪੀਟਲ ਐਡਮਿਟ ਕਰਾਤਾ ਹੈ ਜੀ।
ਠੀਕ ਹੈ।
ਠੀਕ।
ਸਰ, ਇਹ ਪਿੰਡ ਸਦਰਪੁਰਾ ਦੇ ਵਿੱਚ ਕਿਹੜੇ ਬੰਦੇ ਦਾ ਐਨ/ਕਾਊਂਟਰ ਕੀਤਾ ਗਿਆ ਜੀ ਪੁਲਿਸ ਵੱਲੋਂ? ਉਹ ਬੰਦਾ ਮਰ ਗਿਆ ਜਾਂ ਜ਼ਖਮੀ ਹੈ?
ਇਹ ਮੈਂ ਦੱਸਣਾ ਚਾਹਾਂਗਾ ਕਿ ਅੱਜ ਲੁਧਿਆਣਾ ਰੂਰਲ ਪੁਲਿਸ ਵੱਲੋਂ ਇੰਚਾਰਜ CIA ਦੀ team led by DSP DSPD ਤੇ ਨਾਲ ਸਾਡੇ DSP Jagraon, ਇਹਨਾਂ ਦੀਆਂ ਮਲਟੀਪਲ ਟੀਮਾਂ ਲੱਗੀਆਂ ਹੋਈਆਂ ਸੀਗੀਆਂ। ਇੱਕ 5 ਤਰੀਕ ਨੂੰ ਇੰਸੀਡੈਂਟ।
ਪੰਜਾਬ ਪੁਲਿਸ ਨੂੰ ਵੱਡੀ ਸਫਲਤਾ ਮਿਲੀ ਹੈ। ਤੁਹਾਨੂੰ ਦੱਸ ਦਈਏ ਕਿ ਪੰਜਾਬ ਪੁਲਿਸ ਦੇ ਵੱਲੋਂ ਇੱਕ ਹੋਰ ਐਨ/ਕਾਊਂਟਰ ਕਰ ਦਿੱਤਾ ਗਿਆ ਹੈ। ਜੀ ਹਾਂ, ਗੋਲੀਆਂ ਚਲਾਈਆਂ ਗਈਆਂ ਪੁਲਿਸ ਦੇ ਉੱਪਰ ਤੇ ਪੁਲਿਸ ਨੇ ਜਦੋਂ ਜਵਾਬੀ ਕਾਰਵਾਈ ਕੀਤੀ ਹੈ ਤਾਂ ਜਵਾਬੀ ਕਾਰਵਾਈ ਦੇ ਵਿੱਚ ਐਨ/ਕਾਊਂਟਰ ਕਰ ਦਿੱਤਾ ਗਿਆ ਹੈ। ਬੀਤੇ ਦਿਨ ਤੁਹਾਨੂੰ ਦੱਸ ਦਈਏ ਕਿ ਇੱਕ ਜਿਊਲਰੀ ਸ਼ਾਪ ਦੇ ਉੱਪਰ ਗੋਲੀਆਂ ਚਲਾਈਆਂ ਗਈਆਂ ਸੀਗੀਆਂ ਦੋ ਬਦਮਾਸ਼ਾਂ ਦੇ ਵੱਲੋਂ, ਤਾਂ ਉਹ ਲੋੜੀਂਦੇ ਸੀਗੇ ਪੁਲਿਸ ਨੂੰ ਔਰ ਜਦੋਂ ਪੁਲਿਸ ਨੂੰ ਇਤਲਾਹ ਮਿਲਦੀ ਹੈ ਤਾਂ ਮੂਵਮੈਂਟ ਹੁੰਦੀ ਜਦੋਂ ਬਦਮਾਸ਼ਾਂ ਦੀ, ਉਦੋਂ ਪੁਲਿਸ ਨੇ ਪਿੱਛਾ ਕੀਤਾ ਔਰ ਪਿੱਛਾ ਕਰਦਿਆਂ ਦੌਰਾਨ ਬਦਮਾਸ਼ਾਂ ਨੇ ਪੁਲਿਸ ਦੇ ਉੱਪਰ ਗੋਲੀਆਂ ਚਲਾ ਦਿੱਤੀਆਂ, ਪੁਲਿਸ ਦੇ ਉੱਪਰ ਫਾਇਰਿੰਗ ਕਰਨੀ ਸ਼ੁਰੂ ਕਰ ਦਿੱਤੀ, ਜਿਸ ਦੇ ਵਿੱਚ ਤੁਹਾਨੂੰ ਦੱਸ ਦਈਏ ਕਿ ਪੰਜਾਬ ਪੁਲਿਸ ਦੀ ਇੱਕ ਗੱਡੀ ਤੇ ਫਾਇਰ ਲੱਗੇ ਨੇ। ਹਾਲਾਂਕਿ ਜਾਨੀ ਨੁਕਸਾਨ ਤੋਂ ਬਚਾ ਰਿਹਾ, ਪਰ ਪੰਜਾਬ ਪੁਲਿਸ ਦੀ ਗੱਡੀ ਦੇ ਉੱਪਰ ਫਾਇਰ ਲੱਗਦੇ ਨੇ, ਜਿਸ ਤੋਂ ਬਾਅਦ ਪੰਜਾਬ ਪੁਲਿਸ ਨੇ ਜਵਾਬੀ ਕਾਰਵਾਈ ਕੀਤੀ। ਡਿਫੈਂਸ ਦੇ ਵਿੱਚ ਉਹਨਾਂ ਨੇ ਹਮਲਾ ਕੀਤਾ ਤਾਂ ਜਿਹੜਾ ਇੱਕ ਬਦਮਾਸ਼ ਸੀਗਾ ਉਹਦੇ ਪੈਰ ਦੇ ਵਿੱਚ ਗੋਲੀ ਲੱਗੀ ਹੈ, ਜਿਸ ਕਾਰਨ ਉਹ ਜ਼ਖਮੀ ਹੋ ਜਾਂਦਾ ਹੈ, ਜਿਸ ਤੋਂ ਬਾਅਦ ਉਸ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ ਹੈ। ਤਾਂ ਮੌਕੇ ਤੇ SSP ਮੌਜੂਦ ਰਹੇ, ਉਹਨਾਂ ਦੇ ਵੱਲੋਂ ਜਾਣਕਾਰੀ ਦਿੱਤੀ ਗਈ ਕਿ ਇਹ ਉਹੀ ਅਕਿਊਜ਼ ਸੀ, ਜਿਨ੍ਹਾਂ ਨੇ ਪਹਿਲਾਂ ਲੁਧਿਆਣਾ ਦੇ ਵਿੱਚ ਇੱਕ ਜਿਊਲਰੀ ਸ਼ਾਪ ਦੇ ਉੱਪਰ ਗੋਲੀਆਂ ਚਲਾਈਆਂ ਸੀਗੀਆਂ। ਦੋ ਜਣੇ ਸੀਗੇ, ਇੱਕ ਅਜੇ ਵੀ ਵਾਂਟਡ ਹੈ, ਉਹ ਇਸ ਵੇਲੇ ਨਾਲ ਮੌਜੂਦ ਨਹੀਂ ਸੀਗਾ। ਔਰ ਜਿਹੜੀ ਉਦੋਂ ਜਿਊਲਰੀ ਸ਼ਾਪ ਤੇ ਫਾਇਰਿੰਗ ਕਰਨ ਸਮੇਂ ਬਾਈਕ ਵਰਤੀ ਗਈ, ਉਸੇ ਬਾਈਕ ਤੇ ਸਵਾਰ ਹੋ ਕੇ ਇਹ ਬਦਮਾਸ਼ ਜਿਹੜਾ ਉਹ ਘੁੰਮ ਰਿਹਾ ਸੀ ਔਰ ਪੁਲਿਸ ਨੇ ਜਦੋਂ ਇਸ ਨੂੰ ਰੋਕਿਆ ਤਾਂ ਪੁਲਿਸ ਦੇ ਉੱਪਰ ਆਪਣੇ ਜਿਹੜੇ ਵੈਪਨ ਦੇ ਨਾਲ ਉਸਨੇ 32 ਬੋਰ ਪਿਸਟਲ ਦੇ ਨਾਲ ਗੋਲੀਆਂ ਚਲਾਉਣੀਆਂ ਪੁਲਿਸ ਦੇ ਉੱਪਰ ਸ਼ੁਰੂ ਕਰ ਦਿੱਤੀਆਂ ਤੇ ਇੱਕ ਫਾਇਰ ਪੁਲਿਸ ਦੀ ਗੱਡੀ ਤੇ ਵੀ ਜਾ ਲੱਗਦਾ ਹੈ। ਫਿਰ ਜਦੋਂ ਜਵਾਬੀ ਕਾਰਵਾਈ ਦੇ ਵਿੱਚ ਪੁਲਿਸ ਨੇ ਫਾਇਰਿੰਗ ਕੀਤੀ ਤਾਂ ਬਦਮਾਸ਼ ਦੇ ਪੈਰ